ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜੋ ਪੰਚਾਇਤੀ ਚੋਣਾਂ ਹੋ ਕੇ ਹਟੀਆਂ ਨੇ, ਜੋ ਸਰਪੰਚ ਜਿੱਤੇ ਨੇ, ਉਹਨਾਂ ਵਿੱਚ ਅਸੀਂ ਹਰ ਇੱਕ ਪਿੰਡ ਵਿੱਚ ਜਾ ਕੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਉਹਨਾਂ ਦੇ ਜੋ ਕੰਮ ਕਾਰ ਹੈ ਉਹ ਪੁੱਛਦੇ ਆ ਪਿੰਡ ਵਿੱਚ ਜੋ ਉਹਨਾਂ ਦੇ ਕੰਮ ਕਾਰ ਕਰਨੇ ਵਾਲੇ ਨੇ, ਅਤੇ ਨਾਲ ਹੀ ਉਹਨਾਂ ਤੋਂ ਪੁੱਛਦੇ ਹਾਂ ਕਿ ਜੋ ਸਮੇਂ ਦੀ ਸਰਕਾਰ ਹੈ ਉਸ ਬਾਰੇ ਉਹਨਾਂ ਦੇ ਰਿਵਿਊ ਲੈਂਦੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਪਿੰਡ ਗੱਦੀਵਾਲ ਵਿਖੇ ਪਹੁੰਚੇ ਹਾਂ, ਜਿੱਥੇ ਕਿ ਇੱਕ ਬਹੁਤ ਹੀ ਬੜਾ ਰਿਕਾਰਡ ਕਾਇਮ ਕੀਤਾ ਸਰਪੰਚ ਸਾਹਿਬ ਨੇ, ਮੋਹਨ ਸਿੰਘ ਜੀ ਨੇ। ਅੱਜ ਤੱਕ ਇਸ ਪਿੰਡ ਵਿੱਚ ਜਿਹੜੀਆਂ ਵੋਟਾਂ 'ਤੇ ਜੇਤੂ ਰਹਿੰਦੇ ਹੁੰਦੇ ਸੀ, 50 ਵੋਟਾਂ ਹਾਈਐਸਟ ਸੀਗੀਆਂ, 50 ਤੋਂ ਵੱਧ ਕੋਈ ਜਿੱਤਿਆ ਨਹੀਂ ਸੀ।
ਹਾਂਜੀ।
ਪਰ ਇਹਨਾਂ ਨੇ ਇੰਨੀ ਰਿਕਾਰਡ ਤੋੜ ਜਿੱਤ ਪ੍ਰਾਪਤ ਕੀਤੀ ਹੈ ਜੀ, ਜੋ ਮੈਂ ਕਹਿੰਦਾ ਆਉਣ ਵਾਲੇ ਸਮੇਂ ਤੱਕ ਕੋਈ ਕਰ ਨਹੀਂ ਸਕਦਾ। ਇੱਕ ਪਾਸੜ ਜਿੱਤੀ ਹੋਈ, ਜਿਹਨੂੰ ਕਹਿ ਦਈਏ ਕਿ ਸ਼ਾਇਦ ਸਹਿਮਤੀ ਨਾਲ ਬਣ ਜਾਂਦੇ ਤਾਂ 10 ਲੱਖ ਮਿਲ ਜਾਣਾ ਸੀ, ਪਰ ਸਹਿਮਤੀ ਨਾ ਹੋਣ ਕਾਰਨ ਵੀ ਇੱਕ ਸਹਿਮਤੀ ਬਣ ਗਈ, ਕਿਉਂਕਿ 203 ਵੋਟਾਂ ਨਾਲ ਜਿੱਤਣਾ ਬਹੁਤ ਬੜੀ ਗੱਲ ਹੈ।
ਸਹਿਮਤੀ
ਸਰਪੰਚ ਸਾਹਿਬ, ਪਹਿਲਾਂ ਹੁਣ ਆਪਾਂ ਵੋਟਾਂ ਬਾਰੇ ਗੱਲ ਕਰ ਲੈਂਦੇ ਹਾਂ, ਤੁਹਾਨੂੰ ਵਧਾਈਆਂ ਦੇਈਏ, ਬਾਅਦ 'ਚ ਦਿੰਦੇ ਹਾਂ ਕਿ ਪਿੰਡ ਦੀਆਂ ਟੋਟਲ ਵੋਟਾਂ ਕਿੰਨੀਆਂ ਜੀ?
ਹਾਂਜੀ। ਪਿੰਡ ਦੀ ਟੋਟਲ ਵੋਟ 650, 675 ਆ ਜੀ।
ਇਹ ਆਪਣੀਆਂ ਪੋਲ ਕਿੰਨੀਆਂ ਹੋਈਆਂ?
504।
ਦੇਖ ਲਓ ਜੀ, 504 ਵੋਟਾਂ ਪੋਲ ਹੋਈਆਂ ਅਤੇ ਉਹਦੇ ਵਿੱਚੋਂ 203 ਵੋਟਾਂ ਨਾਲ ਸਾਡੇ ਸਰਪੰਚ ਸਾਹਿਬ ਜੇਤੂ ਰਹੇ ਨੇ, ਜੋ ਕਿ ਮੈਂ ਕਹਿੰਦਾ ਸਾਡੇ ਹਲਕੇ 'ਚ ਹੀ, ਮੈਂ ਸੋਚ ਰਿਹਾ ਕਿ ਸਾਡੇ ਹਲਕੇ 'ਚ ਹੀ ਇਹੋ ਜਿਹਾ ਕੰਮ ਹੋਇਆ ਪਹਿਲਾਂ, ਇਹ ਜ਼ਿਆਦਾ ਸਭ ਤੋਂ ਜ਼ਿਆਦਾ ਵੋਟਾਂ ਨਾਲ ਜੇਤੂ ਰਹੇ ਨੇ। ਪਹਿਲਾਂ ਤਾਂ ਤੁਹਾਨੂੰ ਮੋਹਨ ਸਿੰਘ ਜੀ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ ਕਿ ਸਾਡੇ ਹਲਕੇ ਦਾ ਤੁਸੀਂ ਨਾਂ ਹੀ ਰੋਸ਼ਨ ਕਰਤਾ ਇੱਕ ਤਰ੍ਹਾਂ ਦਾ, ਕਿ ਇੰਨੀਆਂ ਵੋਟਾਂ ਨਾਲ ਤੁਸੀਂ ਜੇਤੂ ਰਹੇ ਜੀ।
ਤੁਹਾਨੂੰ ਵੀ ਮਹਾਰਾਜ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਇਹ ਪਹਿਲੀ ਤਾਂ ਗੱਲ ਇਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਨੇ ਮੈਨੂੰ ਇੰਨੀਆਂ ਵੋਟਾਂ ਪਾ ਕੇ ਜੇਤੂ ਕਰਾਰ ਦਿੱਤਾ।
ਠੀਕ ਹੈ ਜੀ।
ਮੈਂ ਨਗਰ ਦਾ, ਆਪਣੇ ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ। ਸਰਪੰਚ ਸਾਹਿਬ, ਜਿੱਦਾਂ ਹੁਣ ਇੱਕ ਹੁੰਦਾ ਜਿੱਤ ਜਿੱਤ ਕੇ ਬੰਦੇ ਦਾ ਨਾ ਇੱਕ ਮਤਲਬ ਅਸੀਂ ਹੁਣ ਜਿੱਦਾਂ ਸਾਨੂੰ ਹੁੰਦਾ ਕਿ ਜਿੱਤ ਕੇ, ਜਿੱਦਾਂ ਹੁਣ ਤੁਸੀਂ ਸਰਪੰਚ ਬਣੇ ਆ, ਤੁਹਾਡੇ ਹੁਣ ਮਨ 'ਚ ਹੋਣਾ ਕਿ ਮੈਂ ਕੋਈ ਕੰਮ ਕਰਾਂ, ਜਿਹੜੇ ਕੰਮ ਰਹਿੰਦੇ ਆ, ਹੈ ਨਾ, ਅਤੇ ਬੰਦੇ ਦੇ ਮਾਇੰਡ 'ਚ ਆਉਂਦੇ ਆ ਕਿ ਮੈਂ ਆਹ ਕੰਮ ਕਰਨੇ ਆ।
ਹਾਂਜੀ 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 ਹਾਂਜੀ।
ਤੁਸੀਂ ਆਪਣੇ ਕੀ ਕੀ ਸੋਚਿਆ ਮਾਇੰਡ 'ਚ, ਕਿਹੜੇ ਕਿਹੜੇ ਕੰਮ ਕਰਨੇ ਆ ਚਾਹੁੰਦੇ ਆ ਤੁਸੀਂ?
ਪਹਿਲੇ ਨੰਬਰ 'ਤੇ ਤਾਂ ਜੀ ਸਾਡੇ ਪਿੰਡ ਜਿਹੜਾ ਸਕੂਲ ਹੈ ਨਾ, ਸਕੂਲ ਦੀ ਹਾਲਾਤ ਜਿਹੜੀ ਕਿ ਬਹੁਤ ਵਿਗੜੀ ਵੀ ਆ।
ਹਾਂਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਮੈਂ ਉਹ ਸੁਧਾਰਨਾ ਚਾਹੁੰਦਾ।
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਜਿਸ ਪਿੰਡ ਵਿੱਚ ਸਕੂਲ ਸਹੀ ਨਹੀਂ ਨਾ, ਉਹ ਪਿੰਡ ਕਾਮਯਾਬ ਨਹੀਂ ਹੋ ਸਕਦਾ।
ਹਾਂ, ਕਾਮਯਾਬ ਨਹੀਂ ਹੈ।
ਹਾਂਜੀ।
ਪਹਿਲੇ ਨੰਬਰ 'ਤੇ ਮੈਂ ਸਕੂਲ ਦਾ ਕੰਮ ਕਰਾਉਣਾ।
ਹਾਂਜੀ।
ਦੂਜੇ ਨੰਬਰ 'ਤੇ ਸਾਡੇ ਪਿੰਡ ਦੇ ਵਿੱਚ ਬੱਚਿਆਂ ਦੇ ਖੇਡਣ ਲਈ ਗਰਾਊਂਡ ਕੋਈ ਵੀ ਨਹੀਂ ਹੈ।
ਅੱਛਾ, ਗਰਾਊਂਡ ਬਿਲਕੁਲ ਨਹੀਂ ਹੈ।
ਹਾਲੇ ਤੱਕ ਵੀ ਗਰਾਊਂਡ ਨਹੀਂ ਹੈ ਸਾਡੇ ਪਿੰਡ 'ਚ।
ਠੀਕ ਹੈ ਜੀ।
ਇਹ ਦੂਜੇ ਨੰਬਰ 'ਤੇ ਮੈਂ ਗਰਾਊਂਡ ਬਣਾਉਣੀ ਚਾਹੁੰਦਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਸਾਡਾ ਸ਼ਮਸ਼ਾਨ ਘਾਟ ਦੀ ਵੀ ਜਿਹੜੀ ਹਾਲਾਤ ਆ ਪਤਲੀ ਆ।
ਮਤਲਬ ਸ਼ਮਸ਼ਾਨ ਘਾਟ 'ਚ ਚਾਰ ਦੀਵਾਰੀ ਵਗੈਰਾ ਹੋਈ ਹੋਣੀ?
ਉਹਦਾ ਹੈ, ਚਾਰ ਦੀਵਾਰੀ ਨਹੀਂ ਹੋਈ।
ਨਹੀਂ ਹੋਈ?
ਨਹੀਂ ਨਹੀਂ, ਨਾ ਚਾਰ ਦੀਵਾਰੀ ਹੋਈ, ਨਾ ਥੱਲੇ ਉਹਦੇ ਇੰਟਰਲੋਕ ਲੱਗੇ ਵੇ, ਨਾ ਉਹਨੂੰ ਗੇਟ ਲੱਗਾ ਵਾ, ਨਾ ਕੁਛ।
ਨਾ ਕੋਈ ਬਰਾਂਡਾ ਵਗੈਰਾ ਲੱਗਾ?
ਇੱਕ ਬਰਾਂਡਾ ਛੋਟਾ ਜਿਹਾ ਬਸ।
ਛੋਟਾ ਜਿਹਾ ਬਰਾਂਡਾ ਹੈ।
ਹਾਂ, ਛੋਟਾ ਜਿਹਾ ਬਰਾਂਡਾ ਆ, ਉਹਦੀ ਚਾਰ ਦੀਵਾਰੀ ਇੰਟਰਲੋਕ, ਉਹਦੇ 'ਚ ਪਸ਼ੂ ਪਸ਼ੂ ਅਵਾਰਾ ਵੜਦੇ ਰਹਿੰਦੇ ਆ।
ਠੀਕ ਹੈ। ਹਾਂਜੀ।
ਜੇ ਕੋਈ ਬੂਟਾ ਲਾਉਂਦੇ ਆ ਤਾਂ ਉਹ ਵੀ ਖਾ ਜਾਂਦੇ ਆ।
ਹਾਂਜੀ। ਹਾਂਜੀ।
ਸਾਨੂੰ ਚਾਰ ਦੀਵਾਰੀ ਵੀ ਜ਼ਰੂਰੀ ਆ, ਇੰਟਰਲੋਕ ਵੀ ਲਾਉਣੇ ਜ਼ਰੂਰੀ ਆ, ਗੇਟ ਲਾਉਣਾ ਵੀ ਜ਼ਰੂਰੀ ਆ।
ਹਾਂਜੀ।
ਤੇ ਸਾਡੇ ਉੱਥੇ ਜਿਹੜੀ ਭੱਠੀ ਬਣਾਉਂਦੇ, ਉਹ ਵੀ ਹਲੇ ਤੱਕ ਹੈ ਨਹੀਂ।
ਅੱਛਾ, ਯਾਨੀ ਭੱਠੀ ਵੀ ਹਾਲੇ ਤੱਕ ਹੈ ਨਹੀਂ।
ਭੱਠੀ ਵੀ ਹੈ ਨਹੀਂ, ਬਾਹਰ ਹੀ ਜਿੱਦਾਂ ਲੱਕੜਾਂ ਚਿਣ ਕੇ।
ਹਾਂਜੀ।
ਇਹ ਹਾਂ, ਪੁਰਾਣਾ ਟਾਈਮ ਸੀ, ਉਹੀ ਹੈ ਜੀ।
ਹਾਂਜੀ, ਜਿੱਦਾਂ ਆਪਣਾ ਪੁਰਾਣਾ ਟਾਈਮ ਚੱਲਦਾ ਹੁੰਦਾ ਸੀ। ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਫਿਰ ਜਿਹੜਾ ਉੱਥੇ ਨੂੰ ਰਸਤਾ ਗਿਆ, ਉਹਦੀ ਵੀ ਹਾਲਤ ਹਲੇ ਨਾਜ਼ੁਕ ਹੀ ਆ।
ਹਾਂਜੀ। ਨਹੀਂ, ਜਿਹੜਾ ਰਸਤਾ ਉੱਥੇ ਨੂੰ ਗਿਆ ਆ ਹਾਂਜੀ, ਪਰ ਇੱਟਾਂ ਤਾਂ ਬਹੁਤ ਟਾਈਮ ਦੀ ਲੱਗੀਆਂ ਹੋਈਆਂ।
ਹਾਂ, ਉਹ ਲੱਗਾ, ਇੱਟਾਂ ਲੱਗੀਆਂ ਹੀ ਆ, ਪਰ ਹੁਣ ਖਰਾਬ ਆ। ਇੱਟਾਂ ਪਹਿਲੀਆਂ ਲੱਗੀਆਂ ਆ,
ਹਾਂਜੀ, ਕਿਉਂਕਿ ਹੁਣ ਤਾਂ ਇੰਟਰਲੋਕ ਦਾ ਟਾਈਮ ਹੈ ਨਾ।
ਹੁਣ ਇੰਟਰਲੌਕ ਦਾ। ਇੱਟਾਂ ਮਤਲਬ ਅੱਜ ਤੋਂ ਕੋਈ 20-25 ਸਾਲ ਪਹਿਲੀਆਂ ਲੱਗੀਆਂ ਪਹਿਲਾਂ ਕੰਮ ਹੋਇਆ।
ਅੱਛਾ, ਯਾਨੀ 20-25 ਸਾਲ ਪਹਿਲਾਂ ਕੰਮ ਹੋਇਆ ਹੈ। ਠੀਕ ਹੈ। ਅਤੇ ਜਿਹੜੇ ਆਪਣੇ ਹੁਣ ਇੱਕ ਟ੍ਰੈਂਡ ਸੀਗਾ, ਜਿੱਦਾਂ ਸਾਰੇ ਪਿੰਡਾਂ ਦੇ ਵਿੱਚ ਇੰਟਰਲੋਕ ਦੀਆਂ ਗਲੀਆਂ ਬਣੀਆਂ ਜੀ, ਹੈ ਨਾ ਜੀ?
ਹਾਂਜੀ ਹਾਂਜੀ।
ਤੁਹਾਡੇ ਕਿੱਦਾਂ ਪਿੰਡਾਂ ਦੇ ਵਿੱਚ ਬਣ ਚੁੱਕੀਆਂ ਪੂਰੀਆਂ ਗਲੀਆਂ?
ਸਾਡੇ ਪਿੰਡ ਦੇ ਵਿੱਚ ਦੇਖੋ ਜੀ 50% ਤਾਂ ਬਣ ਗਈਆਂ ਇੰਟਰਲੌਕ ਦੀਆਂ, ਬਾਕੀ ਸਾਡੇ ਪਿੰਡ ਦੇ ਵਿੱਚ ਹਲੇ ਕੱਚੇ ਰਸਤੇ, ਕੱਚੀਆਂ ਗਲੀਆਂ ਕਾਫੀ ਆ।
ਹਾਂਜੀ।
ਜਿਹੜੀਆਂ ਨਵੀਆਂ ਆਬਾਦੀਆਂ ਡਿਵੈਲਪ ਹੋਈਆਂ, ਉੱਥੇ ਬਿਲਕੁਲ ਕੱਚੀਆਂ ਆ, ਉਹਨਾਂ ਦੇ ਵਿੱਚ ਹਲੇ ਕੁਝ ਵੀ ਨਹੀਂ ਲੱਗਾ ਹੈ, ਨਾ ਇੰਟਰਲੌਕ, ਨਾ ਇੱਟ, ਨਾ ਕੰਕਰੀਟ।
ਠੀਕ ਹੈ ਜੀ।
ਉਹ ਬਿਲਕੁਲ ਕੱਚੇ ਰਸਤੇ ਸਾਡੇ ਪਿੰਡ 50% ਹਲੇ ਹੈਗੇ ਆ।
ਅਤੇ ਉਹਨਾਂ ਨੂੰ ਤੁਸੀਂ ਫਿਰ ਕਿੱਦਾਂ ਕੀ ਸੋਚਿਆ ਉਹਨਾਂ ਬਾਰੇ?
ਉਹ ਦੇਖੋ ਜੀ, ਮੈਂ ਪਹਿਲ ਦੇ ਆਧਾਰ ਤੇ ਪਹਿਲਾਂ ਉਹ ਬਣਾਉਣੇ ਆ।
ਅੱਛਾ ਜੀ, ਪਹਿਲ ਦੇ ਆਧਾਰ 'ਤੇ ਉਹ ਬਣਾਉਣੀ ਹੈ।
ਹਾਂ, ਬਾਕੀ ਮੈਂ ਕੋਈ ਨਵਾਂ ਕੰਮ ਨਹੀਂ, ਜਿਹੜੇ ਪੱਟ ਕੇ ਨਹੀਂ ਗਲੀ ਕੋਈ ਵੀ ਬਣਾਉਣੀ। ਪਹਿਲਾਂ ਜਿਹੜੇ ਸਾਡੇ ਕੱਚੇ ਰਸਤੇ ਨਾ, ਮੈਂ ਉਹਨਾਂ ਨੂੰ ਕੰਪਲੀਟ ਕਰੂੰਗਾ।
ਹਾਂਜੀ।
ਉਸ ਤੋਂ ਬਾਅਦ ਫਿਰ ਜੇ ਜਿੱਦਾਂ ਦਾ ਵੀ ਮੇਰੇ ਕੋਲ ਹਿਸਾਬ ਕਿਤਾਬ ਹੋਊਗਾ, ਬਾਅਦ 'ਚ ਕੰਮ ਕਰੂੰ ਬਾਕੀ ਦੇ।
ਹਾਂਜੀ। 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 ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਸਰਪੰਚ ਸਾਹਿਬ ਜੀ, ਹੋਰ ਇੱਦਾਂ ਕੋਈ ਮਸਲਾ ਇੱਦਾਂ ਕਹਿ ਦਈਏ?
ਦੇਖੋ, ਸ਼ਮਸ਼ਾਨ ਘਾਟ ਦੀ ਵੀ ਗੱਲ ਹੋ ਗਈ।
ਹਾਂਜੀ।
ਸਾਡੇ ਪਿੰਡ ਦੀ ਜਿਹੜੀ ਫਿਰਨੀ ਹੈ ਨਾ ਚੁਫੇਰੇ, ਚਾਰ ਚੁਫੇਰੇ, ਉਹ ਵੀ ਹਲੇ ਕੱਚੀ ਆ, ਔਰ ਉਹਦੇ ਪਾਣੀ ਦਾ ਜਿਹੜਾ ਨਿਕਾਸ ਵਾ ਨਾ, ਉਹ ਵੀ ਹੈ ਨਹੀਂ।
ਚਾਰ ਚਾਰ ਚੁਫੇਰੇ ਫਿਰ ਨਹੀਂ। ਹਾਂਜੀ। ਹਾਂਜੀ। ਜੀ। ਹਾਂਜੀ।
ਉਹ ਸਾਨੂੰ ਪੰਜ ਮਤਲਬ 1000 ਕੁ ਮੀਟਰ ਨਾ ਅੰਡਰਗਰਾਊਂਡ ਪੈਪ ਪਾਣੀ ਪੈਣੀ ਆ, ਤਾਂ ਉਹਦਾ ਪਾਣੀ ਅਸੀਂ ਕਿਸੇ ਇੱਕ ਚੋਅ 'ਚ ਸੁੱਟਾਂਗੇ ਲੈ ਕੇ, ਉੱਥੋਂ ਫਿਰ ਉਹ ਜਿਹੜੀ ਫਿਰਨੀ ਆ ਉਹ ਪੱਕੀ ਹੋਊਗੀ।
ਹਾਂਜੀ। ਹਾਂਜੀ।
ਪੱਕੀ ਹੋਣ ਤੋਂ ਬਾਅਦ ਤਾਂ ਕਾਮਯਾਬ ਆ, ਨਹੀਂ ਤਾਂ ਉੱਥੇ ਪਾਣੀ ਖੜਾ ਆ। ਮੈਂ ਤੁਹਾਨੂੰ ਮੌਕੇ ਤੇ ਵੀ ਜਾ ਕੇ ਹੁਣ ਦਿਖਾ ਸਕਦਾ ਆ ਜਿਹੜਾ ਪਾਣੀ ਉੱਥੇ ਖੜਾ।
ਹਾਂਜੀ। ਠੀਕ ਹੈ ਜੀ। ਜੇ ਆਪਾਂ ਉੱਥੇ ਬਿਨਾਂ ਪਾਣੀ ਪੈਪ ਪਾਏ ਤੇ ਫਿਰ ਨਹੀਂ ਬਣਾਉਂਦੇ ਤਾਂ ਦੁਬਾਰਾ ਫਿਰ ਉਹੀ ਹਾਲ ਹੋ ਜਾਣਾ।
ਨਹੀਂ ਨਹੀਂ ਨਹੀਂ, ਉਹ ਪਤਾ ਕੀ ਗੱਲ ਹੈ ਜੀ, ਉਹ ਜਿਨ੍ਹਾਂ ਦੀਆਂ ਆਬਾਦੀਆਂ ਜਾਂ ਖੇਤ ਆ, ਉਹ ਪਾਣੀ ਪੈਣ ਨਹੀਂ ਦਿੰਦੇ।
ਬਿਲਕੁਲ ਸਹੀ ਤੁਹਾਡੀ, ਕੋਈ ਵੀ ਨਹੀਂ ਪੈਣ ਦੇ ਸਕਦਾ।
ਹਾਂ, ਉਹ ਪਾਣੀ ਜਿਹੜਾ ਨਾ, ਉਹ ਅੰਡਰਗਰਾਊਂਡ ਪਾਈਪ ਪਾ ਕੇ ਲਿਆ ਕੇ ਸਾਡੇ ਥੱਲੇ ਨਾ ਕੋਈ 1000 ਕੁ ਮੀਟਰ ਤੇ ਇੱਕ ਚੋਅ ਆ, ਅਸੀਂ ਉਹ ਚੋਅ 'ਚ ਸੁੱਟ ਸਕਦੇ ਹਾਂ।
ਹਾਂਜੀ। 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 ਸੁੱਟ ਸਕਦੇ ਜੀ।
ਹਾਂ, ਚੋਅ 'ਚ ਸੁੱਟ ਸਕਦੇ
ਠੀਕ ਹੈ ਜੀ। ਓਕੇ ਸਰਪੰਚ ਸਾਹਿਬ, ਇਹ ਫਿਰਨੀ ਦੀ ਵੀ ਹੋ ਗਈ ਜੀ ਆਪਾਂ, ਹੈ ਨਾ?
ਹਾਂ।
ਇਸ ਤੋਂ ਇਲਾਵਾ ਹੋਰ?
ਸਾਡੇ ਪਿੰਡ ਦੇ ਵਿੱਚ ਇੱਕ ਸਰਕਾਰੀ ਟਿਊਬਵੈੱਲ ਹੈ ਜੀ, ਉਹ ਅੱਜ ਤੋਂ 10 ਸਾਲ ਪਹਿਲਾਂ ਲੱਗਿਆ ਵਾ।
ਹਾਂਜੀ। ਠੀਕ ਹੈ ਜੀ।
ਜਿਸ ਵੇਲੇ ਉਹ ਲੱਗਿਆ ਸੀ ਨਾ, ਉਸ ਵੇਲੇ ਸਿਰਫ 1200 ਮੀਟਰ ਲਾਈਨ ਪਈ ਸੀਗੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇੱਕ ਵੀ ਪਾਈਪ ਇਸ ਪਿੰਡ 'ਚ ਹੋਰ ਪਈ।
ਪਈ ਨਹੀਂ।
ਸਾਨੂੰ ਮਤਲਬ ਇਹ ਪਾਈਪਲਾਈਨ ਦੀ ਬਹੁਤ ਤੰਗੀ ਆ।
ਹਾਂਜੀ।
ਸਾਡੀ ਜ਼ਮੀਨ ਨੂੰ ਪਾਣੀ ਕਿਸੇ ਵੀ ਢੰਗ ਨਾਲ ਬਾਕੀ ਲੱਗ ਨਹੀਂ ਰਿਹਾ।
ਹਾਂਜੀ।
ਜਿਹੜੀ ਪਹਿਲਾਂ ਟਿਊਬਵੈੱਲ ਦੇ ਵੇਲੇ ਲਾਈ ਸੀ, ਪਾਈ ਸੀ 19 ਆ, ਉਹ ਤੋਂ ਬਾਅਦ ਨਹੀਂ ਵਧੀ।
ਹਾਂਜੀ। ਅਤੇ
ਹੁਣ ਸਾਨੂੰ ਵੱਧ ਤੋਂ ਵੱਧ ਪਾਈਪਲਾਈਨ ਵੀ ਹੋਰ ਪਾਣੀ ਪੈਣੀ ਆ।
ਯਾਨੀ ਪਾਈਪ ਲਾਈਨ ਪਾ ਕੇ ਸਰ ਜੂਗਾ, ਟਿਊਬ ਦੀ ਤਾਂ ਨਹੀਂ ਲੋੜ ਪਊਗੀ?
ਦੇਖੋ, ਟਿਊਬਵੈੱਲ ਤਾਂ ਇੱਕ ਹੋਰ ਚਾਹੀਦਾ ਹੀ ਆ।
ਹਾਂਜੀ, ਮੈਂ ਉਹੀ ਗੱਲ ਕਰ ਰਿਹਾ।
ਨਹੀਂ ਨਹੀਂ ਨਹੀਂ, ਟਿਊਬਵੈੱਲ ਚਾਹੀਦਾ। ਉਹ ਚਲੋ ਜਿੰਨਾ ਕੁ ਉਹ ਹੈਗਾ ਨਾ, ਉਹਦੀ ਵੀ ਪਾਈਪਲਾਈਨ ਹੈ ਨਹੀਂ।
ਹਾਂਜੀ। ਹਾਂਜੀ। ਮਤਲਬ ਤੁਹਾਡਾ ਕਹਿਣ ਦਾ ਇੱਕ ਟਿਊਬਵੈੱਲ ਸਾਨੂੰ ਨਵਾਂ ਚਾਹੀਦਾ, ਮੈਂ ਉਹੀ ਤਾਂ ਹੀ ਗੱਲ ਕੀਤੀ ਨਾ ਕਲੀਅਰ ਕਿ ਹੁਣ ਸਭ ਸੁਣਨੇ ਵਾਲੇ ਸਾਡੇ ਸਰੋਤੇ ਨੇ ਤਾਂ ਲੱਗਣਾ ਕਿ ਸਿਰਫ ਪਾਈਪ ਲਾਈਨ ਚਾਹੀਦੀ ਹੈ।
ਇੱਕ ਟਿਊਬਵੈੱਲ ਸਾਨੂੰ ਨਵਾਂ ਵੀ ਚਾਹੀਦਾ। ਨਹੀਂ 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 ਨਹੀਂ,
ਨਹੀਂ, ਸਾਨੂੰ ਇੱਕ ਨਵਾਂ ਟਿਊਬਵੈੱਲ ਚਾਹੀਦਾ ਅਤੇ
ਇੱਕ ਨਵਾਂ ਟਿਊਬਵੈੱਲ ਚਾਹੀਦਾ ਤੇ ਜਿਹੜਾ ਪੁਰਾਣਾ ਟਿਊਬਵੈੱਲ ਆ ਉਹਦੀ ਪਾਈਪਲਾਈਨ ਪਹਿਲਾਂ ਸਾਡੀ ਵਧਾਉਣ, ਪਹਿਲਾਂ ਹਾਂ, ਪ੍ਰੋਪਰ ਵਧਣੀ ਚਾਹੀਦੀ।
ਪ੍ਰੋਪਰ ਜਾਣੀ। ਹਾਂ ਹਾਂਜੀ, ਚਲੋ ਉਹ ਚਲੋ ਪਹਿਲੇ ਦੇ ਆਧਾਰ 'ਤੇ ਪਹਿਲਾਂ ਤਾਂ ਪਾਈਪ ਲਾਈਨ ਹੀ ਵਧਾ ਦਿੱਤੀ ਜਾਵੇ, ਉਸ ਤੋਂ ਬਾਅਦ ਫਿਰ ਟਿਊਬਵੈੱਲ ਵੀ ਨਵਾਂ ਲਾ ਦਿੱਤਾ ਜਾਵੇ।
ਹਾਂਜੀ ਹਾਂ, ਟਿਊਬਵੈੱਲ ਵੀ ਨਵਾਂ ਲਾ ਦਿੱਤਾ।
ਆਪਾਂ ਵੀ ਇਹ ਚਲੋ ਵਧੀਆ, ਇਹ ਜ਼ਰੂਰੀ ਹੈ ਕਿਉਂਕਿ ਕਿਸਾਨ ਫਸਲ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ।
ਨਹੀਂ, ਸਾਡੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਬਾਰਿਸ਼ਾਂ ਤਾਂ ਹੁਣ ਹੁੰਦੀਆਂ ਨਹੀਂ। ਜੇ ਪਾਣੀ ਮਾੜਾ ਮੋਟਾ ਲੱਗੂਗਾ ਤਾਂ ਰੋਟੀ ਰੁਜ਼ਗਾਰ ਬੰਦੇ ਦਾ ਚੱਲ ਪਊ, ਨਹੀਂ ਤਾਂ ਔਖਾ ਹੈ।
ਨਹੀਂ ਹੁੰਦੀ, ਹਾਂਜੀ। ਤਾਂ ਫਸਲ ਹੋਊਗੀ। ਨਹੀਂ ਔਖਾ ਹੈ ਜੀ।
ਤੇ ਪਾਈਪਲਾਈਨ ਸਾਡੀ ਪਹਿਲ ਦੇ ਆਧਾਰ ਤੇ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ।
ਬਹੁਤ ਜ਼ਰੂਰੀ ਹੈ, ਠੀਕ ਹੈ ਜੀ।
ਹਾਂ,
ਅਤੇ ਇਹ ਵੀ ਹੋ ਗਈ ਜੀ ਪਾਈਪ ਲਾਈਨ ਤੋਂ ਬਾਅਦ ਜੀ।
ਤੇ ਸਾਡੇ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਦੀ ਵੀ ਬਹੁਤ ਕਮੀ ਹੈ ਜੀ।
ਸਟਰੀਟ ਲਾਈਟਾਂ ਬਿਲਕੁਲ ਨਹੀਂ ਲੱਗੀਆਂ ਕਿ ਲੱਗੀਆਂ ਹੋਈਆਂ?
ਇਹ ਪਹਿਲਾਂ ਲੱਗੀਆਂ ਸੀਗੀਆਂ ਜੀ ਅਕਾਲੀ ਸਰਕਾਰ ਵੇਲੇ, ਉਹ ਕੋਈ 15 ਸਾਲ ਪਹਿਲਾਂ ਲੱਗੀਆਂ ਸੀਗੀਆਂ, ਉਹ ਹੁਣ ਸਾਰੀਆਂ ਖਰਾਬ ਆ, ਇੱਕ ਵੀ ਉਹਨਾਂ ਚੋਂ ਚੱਲਦੀ ਨਹੀਂ ਹੈਗੀ।
ਨਹੀਂ, 10-15 ਸਾਲ ਪਹਿਲਾਂ। ਹਾਂ।
ਕਿਸੇ ਦੀ ਬੈਟਰੀ ਡੈੱਡ, ਕੋਈ ਬੈਟਰੀ ਕੱਢ ਕੇ ਲੈ ਗਿਆ, ਕੋਈ ਕੁਛ ਹੋ ਗਿਆ, ਉਹ ਬੰਦ ਆ ਸਾਰੀ। ਇੱਕ ਵੀ ਲਾਈਟ ਸਾਡੇ ਹੁਣ ਚੱਲ ਨਹੀਂ ਰਹੀ। ਪਿਛਲੇ ਸਰਪੰਚ ਦੇ ਦੌਰਾਨ 5 ਲਾਈਟਾਂ ਆਈਆਂ ਸੀ, ਅਸੀਂ ਝੂਠ ਨਹੀਂ ਬੋਲਣਾ, ਉਹ 5 ਲਾਈਟਾਂ ਚੱਲਦੀਆਂ ਨੇ।
ਸਰਪੰਚ ਸਾਹਿਬ, ਉਹ ਤਾਂ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ, ਚਲੋ ਮਾਈਂਡ ਵੀ ਨਾ ਕਰਨਾ। ਹੁਣ ਆਪਾਂ ਆ, ਤੁਸੀਂ ਰੱਖ ਲਓ ਜਾਂ ਸਾਡੇ ਮਾਤਾ ਜੀ ਬਿਮਾਰ ਹੁੰਦੇ ਆ ਤਾਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਤਾਂ ਹੀ ਇਲਾਜ ਹੁੰਦਾ, ਆਰਾਮ ਆਉਂਦਾ।
ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਸਾਡੇ 'ਚ ਵੀ ਨਾ ਕਮੀ ਜਿਹੀ ਹੈ।
ਹਾਂਜੀ
ਆਪਾਂ ਸਰਕਾਰਾਂ ਨੂੰ ਭੰਡਣ ਤੋਂ ਪਹਿਲਾਂ ਨਾ ਥੋੜ੍ਹੀ ਜਿਹੀ ਸਾਡੇ 'ਚ ਕਮੀ ਆ। ਅਸੀਂ ਨਾ ਪ੍ਰੋਪਰ ਜਾਣੀ ਆਪਾਂ ਹੁਣ ਦੇਖੋ, ਉਹ ਇੱਕ MLA ਕੋ ਇੰਨਾ ਉਹ ਕੋ ਕਿੰਨੇ ਪਿੰਡ ਆ, ਬਹੁਤ ਪਿੰਡ ਹੁੰਦੇ ਆ।
ਹਾਂਜੀ, ਬਹੁਤ ਬਹੁਤ ਜੀ, ਐਨੀ ਸਰਦਰਦੀ ਨਹੀਂ ਲੈ ਹੁੰਦੀ,
ਉਹ ਹੁਣ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਨਹੀਂ ਦੇਖ ਸਕਦਾ, ਹੈ ਨਾ ਜੀ?
ਨਹੀਂ ਦੇਖ ਸਕਦੇ ਨੇ, ਉਹ ਸਾਡਾ ਫਰਜ਼ ਬਣਦਾ।
ਸਾਡਾ ਪਰ ਹੁਣ ਚਲੋ ਅਸੀਂ ਵੀ ਉਪਰਾਲਾ ਕਰ ਰਹੇ ਹਾਂ ਇਹ ਕਿ ਸਰਦਾਰ ਜੈ ਕਿਸ਼ਨ ਸਿੰਘ ਲੋੜੀ ਸਾਡੀਆਂ ਵੀਡੀਓ ਦੇਖਣ ਕਿ ਹਰ ਇੱਕ ਉਹਨਾਂ ਦੀ ਮਦਦ ਕਰ ਰਹੇ ਹਾਂ ਅਸੀਂ ਇੱਕ ਤਰ੍ਹਾਂ ਦੀ, ਅਤੇ ਕਿਹੜੇ ਕਿਹੜੇ ਪਿੰਡ ਵਿੱਚ ਕੀ ਕੰਮ ਹੋਣੇ ਵਾਲਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਅਤੇ ਸਰਪੰਚਾਂ ਨੂੰ ਵੀ ਮੇਰੇ ਹਿਸਾਬ ਨਾਲ ਸਰਪੰਚਾਂ ਨੂੰ ਵੀ ਚਾਹੀਦਾ ਆ ਕਿ ਆਪਾਂ ਦੱਸਣਾ ਹੱਕ ਬਣਦਾ ਹੈ ਨਾ।
ਜਾ ਕੇ ਦੱਸਣਾ ਤਾਂ ਹੱਕ ਸਾਡਾ ਹੀ ਬਣਦਾ। ਹਾਂ,
ਅਤੇ ਫਿਰ ਬਾਹਰ ਦੇਖੋ, ਸਰਪੰਚ ਨੂੰ ਚੁਣਿਆ ਕਿਉਂ ਜਾਂਦਾ ਹੈ? ਪਿੰਡ ਦੇ ਵਿਕਾਸ ਲਈ। ਵਿਕਾਸ ਲਈ ਚੁਣਿਆ ਜਾਂਦਾ।
ਕਿਉਂਕਿ ਅਸੀਂ ਇੱਕ ਪਿੰਡ ਦਾ ਵਿਕਾਸ ਨਹੀਂ ਕਰਾ ਸਕਦੇ, ਉਹਨਾਂ ਕੋਲ ਤਾਂ 200-300 ਪਿੰਡ, ਉਹ ਕਿੰਨੇ ਕੁ ਪਿੰਡ ਦੇਖ ਸਕਦੇ ਆ?
200-300 ਪਿੰਡ
ਉਹਨਾਂ ਨੂੰ ਸਾਡਾ ਫਰਜ਼ ਜਾ ਕੇ ਦੱਸਣਾ ਬਣਦਾ ਹੈ।
ਬਣਦਾ ਆ। ਫਿਰ ਮੈਂ ਉਹੀ ਕਹਿੰਦਾ, ਜੇ ਆਪਾਂ ਉਹਨਾਂ ਦੇ ਕੋਲ ਜਾ ਕੇ ਦੇਖੋ, ਹਫ਼ਤੇ 'ਚ ਦੋ ਵਾਰ ਜਾ ਕੇ ਉਹਨਾਂ ਦੇ ਕੋਲ ਸਿਰਹਾਣੇ ਬੈਠੀਏ ਤਾਂ ਮੈਂ ਕਹਿੰਦਾ ਉਹਨਾਂ ਨੂੰ ਤਾਂ ਪਤਾ ਲੱਗਣਾ ਕਿ ਹਾਂ ਵਾਕਈ ਪਿੰਡ 'ਚ ਬਹੁਤ ਜ਼ਿਆਦਾ ਜ਼ਰੂਰਤ ਹੈ।
ਬਿਲਕੁਲ, ਉਹਨਾਂ ਨੂੰ ਤਾਂ ਪਤਾ ਲੱਗਣਾ ਜੀ। ਹਾਂ, ਵੈਸੇ ਇੱਕ ਗੱਲ ਹੋਰ ਹੈ ਜੀ, ਸਾਡੇ ਸਪੀਕਰ ਸਾਹਿਬ ਜਦੋਂ ਅਸੀਂ ਜਾਂਦੇ ਆ ਨਾ, ਮਤਲਬ ਪੂਰੇ ਧਿਆਨ ਨਾਲ ਗੱਲ ਸੁਣਦੇ ਆ, ਇਹ ਨਹੀਂ ਹੈ ਵੀ ਗਏ ਬੰਦੇ ਨੂੰ ਇਗਨੋਰ ਕਰਦੇ ਆ।
ਹਾਂਜੀ। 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 ਨਹੀਂ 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 ਨਹੀਂ।
ਮਤਲਬ ਜਿਹੜੀ ਗੱਲ ਉਹਨਾਂ ਨੂੰ ਕਹਿ ਦਿੰਦੇ ਨਾ, ਉਹ ਮਤਲਬ ਪੱਥਰ ਤੇ ਲਕੀਰ ਆ, ਉਹ ਕਰਦੇ ਆ ਸਾਡੀ।
ਹੂੰ।
ਇਹ ਬਿਲਕੁਲ ਤੁਹਾਡੀ ਗੱਲ ਮੈਂ ਨਾ ਨਾਲ ਸਹਿਮਤ ਹਾਂ। ਮੈਂ ਜਿੰਨੇ ਪਿੰਡਾਂ 'ਚ ਵੀ ਜਾਂਦਾ ਨਾ, ਇਹ ਜਿਹੜੀ ਗੱਲ ਹੁਣ ਤੁਸੀਂ ਕਹੀ ਨਾ, ਸਾਰੇ ਪਿੰਡਾਂ ਦੇ ਲੋਕ ਇਹੀ ਗੱਲ ਕਹਿੰਦੇ ਕਿ ਉਹ ਪੱਥਰ ਤੇ ਲਕੀਰ ਹੈ, ਜੋ ਗੱਲ ਕਹਿੰਦੇ ਨਾ ਕਰਦੇ ਆ, ਉਹ ਇੱਦਾਂ ਨਹੀਂ ਪਿੱਛੇ ਨਹੀਂ।
ਜੋ ਕਹਿੰਦੇ ਆ ਉਹ ਨਹੀਂ, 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 ਨਹੀਂ,
ਤੇ ਕੁਛ ਕੁ ਖਾਮੀਆਂ ਸਾਡੇ 'ਚ ਹੀ ਰਹਿ ਜਾਂਦੀਆਂ। ਹੁਣ ਮੈਂ ਕਹਿ ਦਿੰਦਾ ਅਸੀਂ ਨਹੀਂ ਜਾਂਦੇ।
ਕਈ ਵਾਰੀ ਅਸੀਂ ਨਹੀਂ ਜਾਂਦੇ। ਅਸੀਂ ਦੱਸਦੇ ਹੀ ਨਹੀਂ।
ਦੱਸਦੇ ਨਹੀਂ। ਅਸੀਂ ਜਿੱਦਾਂ ਹੁਣ ਰੱਖ ਲਓ ਕਿਸੇ ਕੰਮਾਂ 'ਚ ਬਿਜੀ, ਕੰਮ ਕਾਰ 'ਚ ਬਿਜੀ ਆ। ਮੇਰੇ ਹਿਸਾਬ ਨਾਲ ਸਰਪੰਚੀ ਉਸ ਬੰਦੇ ਕੋਲ ਹੋਣੀ ਚਾਹੀਦੀ ਹੈ ਜਿਹੜਾ ਬੰਦਾ ਸਿਰਫ ਵਿਹਲਾ ਹੋਵੇ।
ਵਿਹਲਾ ਹੋਵੇ ਬਸ।
ਵਿਹਲਾ ਹੋਵੇ, ਟਾਈਮ ਹੋਵੇ ਤੇ ਫੈਮਿਲੀ ਵੈਲ ਸੈਟਲਡ ਹੋਵੇ ਤੇ ਆਪ ਉਹ ਇਸੇ ਕੰਮ ਲਈ ਮਤਲਬ ਪਿੰਡ ਲਈ ਧਿਆਨ ਦੇਵੇ।
ਜਿਹਦੇ ਕੋਲ ਟਾਈਮ ਹੋਵੇ। ਬਿਲਕੁਲ ਜੀ, ਬਿਲਕੁਲ, ਬਿਲਕੁਲ। ਦੇਖੋ, ਟਾਈਮ ਜ਼ਰੂਰੀ ਆ ਬੰਦੇ ਕੋਲ ਸਰਪੰਚੀ ਲਈ। ਹਾਂਜੀ। ਉਹ ਬਿਲਕੁਲ ਵਿਹਲਾ ਹੋਵੇ, ਉਹ ਵੈਲ ਸੈਟਲਡ ਹੋਣਾ ਚਾਹੀਦਾ। ਤੇ ਜੇ ਹੁਣ ਕਹੀਏ ਜੀ ਅਸੀਂ ਸਾਡਾ ਉਹ ਕੰਮ ਵੀ ਅਸੀਂ ਕਰਨਾ, ਉਹ ਵੀ ਕਰਨਾ, ਫੇਰ ਸਰਪੰਚੀ ਕਰਨੀ, ਫੇਰ ਸਰਪੰਚੀ ਤਾਂ ਨਹੀਂ ਸਰਪੰਚੀ ਤਾਂ ਵਿਹਲਿਆਂ ਦਾ ਕੰਮ।
ਨਹੀਂ, ਨਹੀਂ ਹੋਣੀ, ਨਹੀਂ ਹੋਣੀ। ਵਿਹਲਿਆਂ ਦਾ ਕੰਮ ਹੈ ਜੀ। ਸਰਪੰਚੀ ਕਰਨਾ, ਵਿਕਾਸ ਕਰਨਾ ਪਿੰਡ ਦਾ ਸੌਖਾ ਨਹੀਂ ਹੈਗਾ ਜੀ, ਬਹੁਤ ਗੇੜੇ ਮਾਰਨੇ ਪੈਂਦੇ, ਜਾ ਜਾ ਕੇ ਵਿਕਾਸ ਹੁੰਦਾ। ਹੁਣ ਉਹ ਦੇਖੋ ਜੀ, ਇੱਕ ਡਿਪਟੀ ਸਪੀਕਰ ਉਹ ਇਕੱਲੇ ਸਾਡੇ ਨਹੀਂ ਹੈਗੇ, ਉਹ ਪੂਰੇ ਪੰਜਾਬ ਦੇ।
ਪੰਜਾਬ ਦੇ ਆ ਜੀ, ਪੰਜਾਬ ਦੇ।
ਉਹਨਾਂ ਨੇ ਪੂਰਾ ਪੰਜਾਬ ਦੇਖਣਾ।
ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਸਾਡੇ ਹੁਣ ਇਕੱਲੇ ਇੱਕ ਪਿੰਡ ਦੇ ਤਾਂ ਹੈ ਨਹੀਂ ਗੇ।
ਅਸੀਂ ਤਾਂ ਉਹਨਾਂ ਕੋਲ ਜਾ ਕੇ ਦੇਖਿਆ ਜੀ, ਉਹਨਾਂ ਕੋਲ ਮਤਲਬ ਹਰ ਤਰ੍ਹਾਂ ਦੇ ਬੰਦੇ ਪਹੁੰਚਦੇ ਆ, ਹਰ ਤਰ੍ਹਾਂ ਦੇ, ਅਮੀਰ ਵੀ, ਗਰੀਬ ਵੀ, ਕੋਈ ਵਿਚਾਰਾ ਬਿਮਾਰ ਪਹੁੰਚਦਾ, ਕੋਈ ਕਿਸੇ ਤਰ੍ਹਾਂ, ਉਹ ਸਾਰਿਆਂ ਦਾ ਧਿਆਨ ਰੱਖਦੇ ਆ।
ਬਿਲਕੁਲ, ਬਿਲਕੁਲ।
ਅਸੀਂ ਤਾਂ ਇੱਥੋਂ ਤੱਕ ਵੀ ਹੋਇਆ ਨਾ, ਜੇ ਕਿਸੇ ਕੋਲ 200, 400, 500, 1000 ਰੁਪਇਆ ਦਵਾਈ ਲੈਣ ਨੂੰ ਵੀ ਹੈ ਨਹੀਂ, ਉਹ ਵੀ ਬੰਦਾ ਉੱਥੇ ਜਾਂਦਾ, ਜਦੇ ਉਹ ਕਹਿੰਦੇ ਆ, ਦਫ਼ਤਰ ਚੱਲ ਜਾਓ।
ਦਫ਼ਤਰ ਚ।
ਮਤਲਬ ਜਿੰਨੀ ਹੈਲਪ ਹੋ ਸਕਦੀ ਉਹ ਵੱਧ ਤੋਂ ਵੱਧ ਕਿਉਂਕਿ ਇਹ ਮੈਂ ਇੱਕ ਦਿਨ ਹੁਣ ਗਿਆ ਸੀ ਉਹਨਾਂ ਦੇ ਦਫ਼ਤਰ, ਹਾਂਜੀ।
ਕਰਦੇ ਆ ਜੀ, ਕਰਦੇ ਆ।
ਉੱਥੇ ਮੈਂ ਬੈਠਿਆਂ ਦੇਖਿਆ, ਕੋਈ ਵਿਚਾਰੇ ਗਰੀਬ ਬੰਦੇ, ਜਨਾਨੀ ਆਈ, ਕਹਿੰਦੀ ਮੇਰੇ ਕੋਲ ਦਵਾਈ ਨੂੰ ਪੈਸੇ ਨਹੀਂ ਹੈ। ਹਾਂਜੀ। ਉਹਨਾਂ ਨੇ ਇਹੀ ਕਿਹਾ ਵੀ ਉਹ ਦਫ਼ਤਰ ਚੱਲ ਜਾਓ।
ਹਾਂਜੀ, ਹਾਂਜੀ।
ਉਸੇ ਵੇਲੇ ਉਹਨਾਂ ਨੂੰ ਜੋ ਉਹਨਾਂ ਦਾ ਕੰਮ ਦਾ ਹੱਲ ਹੋ ਗਿਆ।
ਹੱਲ ਹੋ ਗਿਆ, ਉਹੀ ਤਾਂ ਗੱਲ ਹੈ ਨਾ। ਤੇ ਇਸ ਤੋਂ ਇਲਾਵਾ ਸਰ ਹੈ ਆਪਣਾ ਕੋਈ?
ਕੰਮ ਜੀ?
ਹਾਂਜੀ।
ਹੈਗੇ ਜੀ, ਹੈਗੇ।
ਹਾਂਜੀ।
ਤੇ ਸਟਰੀਟ ਲਾਈਟਾਂ ਦਾ ਚਲੋ ਹੋ ਗਿਆ।
ਹਾਂਜੀ।
ਇੱਕ ਸਾਡੇ ਪਿੰਡ ਤੋਂ ਇੱਕ ਵਿਚਾਲੇ ਰਾਹ ਜਾਂਦਾ ਝੁੰਗੀਆਂ ਨੂੰ, ਝੁੰਗੀ ਅੱਡੇ ਨੂੰ।
ਉਹ ਜਾਣੀ ਉਹ ਰਾਹ ਕੱਚਾ ਹੈ ਹਲੇ?
ਉਹ ਬਿਲਕੁਲ ਕੱਚਾ ਜੀ।
ਕੱਚਾ ਹੈ ਬਿਲਕੁਲ, ਇੱਟ ਕੋਈ ਨਹੀਂ ਲੱਗੀ?
ਇੱਕ ਵੀ ਨਹੀਂ, ਇੱਕ ਵੀ ਨਹੀਂ, ਬਿਲਕੁਲ ਕੱਚਾ ਰਾਹ ਆ। ਇਹ ਮਤਲਬ ਝੁੰਗੀਆਂ ਮੇਨ ਅੱਡੇ ਨੂੰ ਰਾਹ ਜਾਂਦਾ। ਇਹ ਸਾਡਾ ਨਾ ਜੇ ਲੁੱਕ ਦੀ ਸੜਕ ਬਣ ਜਾਵੇ ਤਾਂ ਅਸੀਂ ਰੌਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਤੇ ਇੱਕ ਇਹ ਜੇ ਬਣ ਜਾਵੇ ਤਾਂ ਮਤਲਬ
ਜਾਂ ਲੁੱਕ ਦੀ ਬਣ ਜਾਵੇ, ਲੁੱਕ ਦੀ ਨਹੀਂ, ਜੇ ਇੰਟਰਲੌਕਾਂ ਦੀ ਬਣ ਜਾਵੇ ਤਾਂ ਸਭ ਤੋਂ ਵਧੀਆ ਜੀ।
ਵਧੀਆ, ਤੁਹਾਡੇ ਲਈ ਸ਼ਾਰਟਕਟ ਰਸਤਾ ਹੋ ਜਾਊਗਾ।
ਸ਼ਾਰਟਕਟ ਹੈ ਹੀ ਸ਼ਾਰਟਕਟ ਜੀ। ਅਸੀਂ ਜਾਂਦੇ ਇਸ ਰਾਜਪੁਰ ਅੱਡੇ ਨੂੰ ਜਾਂਦੇ ਹਾਂ। ਹਾਂ, ਕਿਉਂਕਿ ਇਹ ਸਾਡਾ ਮੇਨ ਰਸਤਾ ਆ।
ਸਹੀ ਹੈ।
ਮਤਲਬ ਮੇਨ ਰਸਤਾ ਵੀ ਆ ਔਰ ਅੱਧੇ ਪਿੰਡ ਦੀ ਆਬਾਦੀ ਵੀ ਇਹਦੇ ਪਰ ਹੀ ਆ।
ਇਹਦੇ ਪਰ ਹੀ।
ਹਾਂ, ਕਿਉਂਕਿ ਜਿਹੜੀ ਸਾਡੇ ਲੋਕਾਂ ਨੂੰ ਹੁਣ ਮਤਲਬ ਘਰ ਪਾਉਣ ਦੀਆਂ ਤੰਗੀਆਂ ਜਾਂ ਹੋਰ ਆ, ਜੇ ਇਹ ਸਾਡਾ ਰਸਤਾ ਬਣ ਜਾਵੇ ਨਾ, ਜਿਹੜਾ ਸ਼ਾਰਟਕਟ ਆ, ਤੇ ਸਾਡੀ ਜਿਹੜੀ ਆਬਾਦੀ ਦੀ ਜਿਹੜੀ ਸਾਰੀ ਕਿੱਲਤ ਕੱਟੀ ਜਾਣੀ ਆ।
ਸਹੀ ਹੈ, ਸਹੀ ਹੈ। ਤੇ ਇਹ ਤਾਂ ਫਿਰ ਬਹੁਤ ਵਧੀਆ ਗੱਲ ਹੈ, ਜਦੋਂ ਸਰਦਾਰ ਜਗਜੀਤ ਸਿੰਘ ਰੋੜੀ ਨੂੰ ਆਪਾਂ ਵੀ ਅਪੀਲ ਕਰਦੇ ਨੇ, ਜੋ ਸਾਡੇ ਮਾਣਯੋਗ ਡਿਪਟੀ
ਸੜਕ ਦਾ ਸਾਡੀ ਦਾ ਜ਼ਰੂਰ ਹੱਥ ਬੰਨ੍ਹ ਕੇ, ਮੈਂ ਰੌਲੀ ਸਾਹਿਬ ਨੂੰ ਜਾ ਕੇ ਵੀ ਦੱਸੂਗਾ।
ਹਾਂਜੀ, ਹਾਂਜੀ।
ਔਰ ਦੱਸਣਾ ਆ।
ਅਸੀਂ ਵੀ ਅਪੀਲ ਕਰਦੇ ਹਾਂ ਤੁਹਾਡੇ ਵੱਲੋਂ।
ਤੁਸੀਂ ਵੀ ਸਾਡੇ ਵੱਲੋਂ ਵੀ ਸੜਕ ਦਾ ਕੰਮ ਸਾਡੇ
ਅਪੀਲ ਕਰਦੇ ਹਾਂ ਕਿ ਜ਼ਰੂਰ ਹੋਣਾ ਚਾਹੀਦਾ ਹੈ। ਇਹ ਕੰਮ ਹੈ ਜਿਹੜਾ, ਇਹ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਜੋ ਕਿ ਲੋਕਾਂ ਨੂੰ ਬੜੀ ਆਸਾਨੀ ਹੋਵੇ ਕਿ ਵਿੱਚ ਦੀ ਜਾ ਸਕਣ।
ਵੈਸੇ ਉਹਨਾਂ ਕਰਨਗੇ ਜ਼ਰੂਰ।
ਹਲੇ ਵੀ ਲੋਕ ਜਿਹੜੇ ਪੈਦਲ ਜਾਂਦੇ ਆ ਨਾ ਜੀ, ਉਹ ਕੱਚੇ ਰਸਤੇ ਵੱਲ ਦੀ ਤੁਰ ਕੇ ਹੀ ਜਾਂਦੇ ਆ।
ਤੁਰ ਕੇ ਹੀ।
ਕਿਉਂਕਿ ਬਾਹਰਲਾ ਰਸਤਾ ਗੇੜ ਪੈਂਦਾ ਆ।
ਉਹ ਜ਼ਿਆਦਾ ਗੇੜ ਪੈਂਦਾ।
ਉਹ ਕਿਲੋਮੀਟਰ ਦਾ ਵਾਧੂ ਗੇੜ ਪੈਂਦਾ, ਇਹ ਮਤਲਬ ਅੱਧਾ ਰਸਤਾ ਰਹਿ ਜਾਂਦਾ।
ਇਹ ਅੱਧਾ ਰਸਤਾ ਰਹਿ ਜਾਂਦਾ। ਹਾਂ। ਹਾਂਜੀ, ਹਾਂਜੀ, ਜ਼ਰੂਰ ਇਹ ਆਪਾਂ ਵੀ ਧਿਆਨ ਦਵਾਵਾਂਗੇ ਆਪਣੇ ਚੈਨਲ ਦੇ ਥਰੂ ਜਾਂ ਕੇਸਰ ਸਿੰਘ ਰੋੜੀ, ਆਪਣੇ ਸਭ ਸਾਡੇ ਮਾਨਯੋਗ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਔਰ ਤੁਸੀਂ ਵੀ ਇੱਕ ਵਾਰ ਜ਼ਰੂਰ ਉਹਨਾਂ ਦੇ ਅੱਗੇ ਅਰਜ਼ ਕਰਿਓ, ਉਹ ਜੋ ਕਹਿਣਗੇ ਉਹ ਕਰਨਗੇ ਵੀ। ਪਰ ਸਾਨੂੰ ਇੰਨਾ ਕੁ ਯਕੀਨ ਉਹਨਾਂ 'ਤੇ ਹੁਣ ਹੋ ਗਿਆ, ਕਿਉਂਕਿ ਕਾਫੀ ਪਿੰਡਾਂ ਦੇ ਵਿੱਚ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਆ, ਕੰਮ ਕੀਤੇ ਆ, ਜਿਹੜੇ ਕਹੇ ਉਹ ਕੰਮ ਕੀਤੇ ਆ। ਸਾਰੇ ਪਿੰਡ ਦੇ, ਯਾਨੀ ਕਈ ਪਿੰਡਾਂ ਦੇ ਸਰਪੰਚਾਂ ਨੇ ਇਹ ਗਵਾਹੀਆਂ ਭਰੀਆਂ ਆ ਕਿ ਜੋ ਸਾਨੂੰ ਕਹਿ ਕੇ ਗਏ ਉਹ ਸਾਡੇ ਪਿੰਡ 'ਚ ਕਰ
ਨਹੀਂ, ਕਰਦੇ ਜੀ, ਕਰਦੇ, ਕਰਦੇ। ਬਿਲਕੁਲ ਕਰਦੇ ਆ। ਹਾਂਜੀ, ਹਾਂਜੀ। ਅਸੀਂ ਕਿੱਦਾਂ ਕਹਦੀ, ਉਹ ਕਹਿੰਦੇ ਸਾਨੂੰ ਆ ਕੇ ਦੱਸੋ ਤਾਂ ਸਹੀ ਕਿ ਕੰਮ ਕੀ ਆ, ਅਸੀਂ ਉਸੇ ਵੇਲੇ ਤੁਹਾਡੇ ਕੰਮ ਕਰਾਂਗੇ।
ਹਾਂਜੀ, ਇੱਕ ਪਿੰਡ 'ਚ ਸੀ ਕਿ ਉਹਨਾਂ ਦਾ ਬੋਰ ਖੜ੍ਹ ਗਿਆ ਸੀ, ਉਹ 5.5 ਲੱਖ ਰੁਪਇਆ ਕੋਲੋਂ ਦੇ ਗਏ ਸੀਗੇ ਜੀ।
ਅੱਛਾ ਜੀ, ਅੱਛਾ ਜੀ।
ਤਾਂ ਕਹਿੰਦੇ ਜਦੋਂ ਤੁਹਾਨੂੰ ਗ੍ਰਾਂਟ ਆਊਗੀ ਵੀ ਮੈਨੂੰ ਦੇ ਦਿਓ। ਠੀਕ। ਦੇਖੋ, ਜਿੰਨਾ ਸੋਚ ਰਹੇ ਲੋਕਾਂ ਬਾਰੇ ਉਹ, ਹਾਂਜੀ, ਹਾਂਜੀ। ਤਾਂ ਵਧੀਆ ਇਨਸਾਨ ਨੇ, ਇਹ ਤਾਂ ਚਲੋ ਗੱਲ ਹੈ। ਤੇ ਇਸ ਤੋਂ ਇਲਾਵਾ ਕੋਈ ਆਪਣੇ ਪਿੰਡ ਦਾ ਕੋਈ ਮੇਨ ਮੁੱਦਾ?
ਬਾਕੀ ਤਾਂ ਜੀ ਠੀਕ ਆ, ਬਾਕੀ ਸਾਰੇ ਕੰਮ ਹਾਂ, ਬਾਕੀ ਤਾਂ ਟਾਈਮ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਦੇ ਕੰਮ ਹੋਣੇ ਆ, ਉਹ ਅਸੀਂ ਕਰਾਈ ਜਾਣੇ।
ਮੌਕੇ ਦੇ ਹਿਸਾਬ ਨਾਲ ਹੀ ਜਾਣੇ ਆ। ਕਰਾਈ ਜਾਣੇ ਆ।
ਬਾਕੀ ਆਹ ਜਿਹੜੇ ਸਾਡੇ ਮੇਨ ਮੇਨ ਕੰਮ ਤੁਹਾਨੂੰ ਅਸੀਂ ਦੱਸੇ ਆ।
ਜਾਣੀ ਮੇਨ ਕੰਮ ਜਿਹੜੇ ਇਹ ਹੁੰਦੇ ਕੰਮ ਜਿਹੜੇ ਤੁਸੀਂ ਦੱਸੇ ਆ ਨਾ, ਇਹ ਕੰਮ ਏਦਾਂ ਆ ਕਿ ਇਹਨਾਂ ਕੰਮਾਂ ਤੇ ਬਿਨਾਂ ਨਾ ਸਾਡਾ ਉਹ ਗੁਜ਼ਾਰਾ ਨਹੀਂ ਹੈਗਾ।
ਨਹੀਂ, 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 ਇਹ ਤਾਂ ਜ਼ਰੂਰੀ ਹੈ।
ਇਹ ਜ਼ਰੂਰੀ ਆ। ਕੋਈ ਬਾਹਰੋਂ ਪਿੰਡ ਦਾ ਆਉਂਦਾ, ਲੋਕ ਦੇਖਦਾ ਕਿ ਯਾਰ ਤੁਸੀਂ ਆਹ ਕਿਆ ਕੀਤਾ ਹੈ?
ਨਹੀਂ, ਨਹੀਂ, ਨਹੀਂ।
ਹੈ ਨਾ?
ਦੇਖੋ, ਜਿਹੜੇ ਜਿਹੜੇ ਕੰਮ ਤੁਹਾਨੂੰ ਦੱਸੇ ਆ ਨਾ ਜੀ, ਇਹ ਬਹੁਤ ਜ਼ਰੂਰੀ ਗੇ। ਹਾਂਜੀ। ਬਾਹਰਲਿਆਂ ਬੰਦਿਆਂ ਦੇ ਦੇਖਣ ਯੋਗ ਕੰਮ।
ਦੇਖਣ ਯੋਗ ਕੰਮ।
ਸਕੂਲ ਦਾ ਹੋਇਆ, ਸ਼ਮਸ਼ਾਨ ਘਾਟ ਦਾ ਹੋਇਆ ਜਾਂ ਰਸਤਿਆਂ ਦਾ ਹੋਇਆ, ਹਾਂਜੀ। ਇਹ ਸਾਰੇ ਜਿਸ ਵੇਲੇ ਸਾਡੇ ਮਾੜੇ ਹਾਲਾਤ ਹੁੰਦੇ ਰਸਤਿਆਂ ਦੇ ਜਾਂ ਸਕੂਲ ਦਾ ਜਾਂ ਸ਼ਮਸ਼ਾਨ ਘਾਟ ਦਾ, ਹਾਂਜੀ। ਇਹ ਬਾਹਰਲੇ ਬੰਦੇ ਵੀ ਕਹਿੰਦੇ ਇੱਥੇ ਯਾਰ ਕੋਈ ਬੰਦਾ ਵੱਸਦਾ ਹੀ ਨਹੀਂ ਹੈ।
ਨਾ, ਪਰ ਹੁਣ ਮੈਂ ਵਿਸ਼ਵਾਸ ਦਵਾਉਣਾ ਇਹ ਪਿੰਡ ਨੂੰ ਵੀ, ਗੱਦੀਵਾਲ ਪਿੰਡ ਨੂੰ ਵੀ, ਕਿ ਇਸ ਤਰ੍ਹਾਂ ਦੇ ਤੁਸੀਂ ਸਰਪੰਚ ਚੁਣੇ ਆ, ਇਹਨਾਂ 'ਚ ਐਨਰਜੀ ਵੀ ਆ ਤੇ ਕੰਮ ਕਰਾਉਣਗੇ ਵੀ, ਤੇ ਦੂਜੇ ਨੰਬਰ ਤੇ ਇਹਨਾਂ ਕੋਲ ਟਾਈਮ ਵੀ ਆ। ਮੇਨ ਗੱਲ ਜਿਹੜੀ ਇਹ ਮੈਂ ਇਹਨਾਂ ਵੱਲੋਂ ਮੈਂ ਵੀ ਵਿਸ਼ਵਾਸ ਦਵਾਉਣਾ ਤੁਹਾਨੂੰ ਕਿ ਕੰਮ ਜਿਹੜੇ ਤੁਹਾਡੇ ਹੈਗੇ ਆ, ਜਾਣੀ 80-90% ਤਾਂ ਹੋ ਗਏ, 5-10% ਰਹਿ ਵੀ ਗਏ, ਉਹ ਮੈਂ ਕਹਿ ਨਹੀਂ ਸਕਦਾ, ਜਾਣੀ 80-90% ਤੁਹਾਡੇ ਕੰਮ ਇਹ ਜ਼ਰੂਰ ਕਰਾ ਲੈਣਗੇ, ਜਿੰਨੀ ਇਹਨਾਂ 'ਚ ਐਨਰਜੀ ਆ। ਤੇ
ਦੇਖੋ ਜੀ, ਅਸੀਂ ਤਾਂ ਮਹਾਰਾਜ ਨੂੰ ਮੈਂ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ, ਹਾਂਜੀ, ਮੈਂ ਵੱਧ ਤੋਂ ਵੱਧ ਕੰਮ ਕਰਾਊਂਗਾ 5 ਸਾਲਾਂ ਦੇ ਜਿੰਨੇ ਮੇਰੇ ਕੋਲ, ਹਾਂਜੀ, ਹਾਂਜੀ। ਵੱਧ ਤੋਂ ਵੱਧ।
ਉਹੀ ਮੈਂ ਗੱਲ ਕਰਤੀ ਨਾ ਕਿ ਤੁਹਾਡੇ
ਕਿਉਂਕਿ ਮੈਨੂੰ ਜਿਹੜਾ ਪਿੰਡ ਨੇ ਬਣਾਇਆ ਨਾ, ਸਿਰਫ ਕੰਮਾਂ ਕਰਕੇ ਹੀ ਬਣਾਇਆ ਆ।
ਬਿਲਕੁਲ ਜੀ, ਬਿਲਕੁਲ।
ਵੀ ਤੁਸੀਂ ਕੰਮ ਕਰਾਣੇ ਆ।
ਐਨਰਜੀ ਕਰਕੇ ਬਣਾਇਆ ਕਿ ਤੁਸੀਂ ਜਾ ਸਕਦੇ ਹੋ ਸਰ, ਤੁਸੀਂ ਜਾ ਸਕਦੇ ਹੋ, ਤੁਸੀਂ ਇਮਾਨਦਾਰ ਸ਼ਖਸੀਅਤ ਹੋ ਇੱਕ। ਤੇ ਇਹ ਵੀ ਦੇਖਣੀ ਪੈਂਦੀ ਜ਼ਰੂਰੀ ਨਾ। ਪਿੰਡ ਦੇਖੋ, ਪਿੰਡ ਵਾਸੀਆਂ ਨੇ ਚੁਣਨ ਤੋਂ ਪਹਿਲਾਂ ਕਾਫੀ ਕੁਝ ਦੇਖਦੇ ਆ ਕਿ ਇਮਾਨਦਾਰ ਸ਼ਖਸੀਅਤ ਹੋਣੀ ਚਾਹੀਦੀ ਆ, ਵੈਲ ਸੈਟਲਡ ਹੋਣਾ ਚਾਹੀਦਾ ਹੈ, ਚੰਗੇ ਖਾਨਦਾਨ ਹੋਣਾ ਚਾਹੀਦਾ ਹੈ। ਬਿਲਕੁਲ। ਸਭ ਕੁਝ ਦੇਖ ਕੇ ਬੰਦਾ ਚੁਣਿਆ ਜਾਂਦਾ। ਬਿਲਕੁਲ। ਹੁਣ ਜਿਸ ਤਰ੍ਹਾਂ ਤੁਹਾਨੂੰ ਚੁਣਿਆ ਪਹਿਲਾਂ ਗਿਆ ਸੀ, ਕੋਈ ਨਹੀਂ ਸੀ ਬੋਲਿਆ। ਕਹਿੰਦੇ ਚਲੋ ਸ਼ਰਾਰਤੀ ਅਨਸਰ ਹੁੰਦੇ ਵਿੱਚ, ਕੋਈ ਨਹੀਂ ਹੋ ਜਾਂਦਾ। ਫਿਰ ਜਿੰਨੀਆਂ ਵੋਟਾਂ ਤੁਸੀਂ ਜਿੱਤੇ ਆ, ਅੱਜ ਮੈਂ ਕਹਿੰਦਾ ਉਹ ਰਿਕਾਰਡ ਜਿਹੜਾ ਤੁਸੀਂ ਬਣਾ ਦਿੱਤਾ ਇਸ ਪਿੰਡ ਵਿੱਚ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਉਹ 100 ਸਾਲ ਤੱਕ ਵੀ ਇੱਥੇ ਕੋਈ ਤੋੜ ਪਾਊਗਾ। ਤੇ ਮੇਰੇ ਹਿਸਾਬ ਨਾਲ ਤਾਂ ਤੁਸੀਂ ਅਗਲੇ 5 ਸਾਲ ਜਿਹੜੇ ਆਉਣੇ ਆ, ਉਹ ਤੁਹਾਡੇ ਪਿੰਡ ਦੇ ਲੋਕ ਤੁਹਾਡੇ ਕੋਲ ਖੁਦ ਚੱਲ ਕੇ ਆਉਣਗੇ ਕਿ ਤੁਸੀਂ ਹੀ ਕਰੋ, ਜਿਸ ਹਿਸਾਬ ਨਾਲ ਤੁਸੀਂ ਡਿਵੈਲਪਮੈਂਟ ਕਰੋਗੇ। ਤੇ ਰੱਬ ਕਰੇ ਤੁਸੀਂ ਸਾਡੇ ਕੋਲ ਇਦਾਂ ਹੀ ਆਉਣ ਚੱਲ ਕੇ, ਜਿਸ ਤਰ੍ਹਾਂ ਕਿ ਹੁਣ ਆਏ ਸੀ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਸਰ, ਜਿੱਦਾਂ ਕਿ ਇੱਕ ਆਪਣੀ ਮੌਕੇ ਸਰਕਾਰ ਚੱਲ ਰਹੀ ਹੈ, ਸਰਦਾਰ ਭਗਵੰਤ ਮਾਨ ਸਾਹਿਬ ਜੋ ਸਾਡੇ ਮਾਨਯੋਗ ਮੁੱਖ ਮੰਤਰੀ, ਉਹਨਾਂ ਦੀ ਰਹਿਨੁਮਾਈ ਹੇਠ ਸਰਕਾਰ ਚੱਲ ਰਹੀ ਹੈ ਆਪਣੀ ਪੰਜਾਬ ਸਰਕਾਰ, ਉਹਨਾਂ ਦੇ ਬਾਰੇ ਤੁਹਾਡਾ ਕੀ ਵਿਊ ਹੈ, ਕੀ ਸੋਚ ਰਹੇ ਹੋ ਤੁਸੀਂ ਵੀ ਸਰਕਾਰ ਕਿਸ ਤਰ੍ਹਾਂ ਦੀ ਜਾਣੀ ਚੱਲ ਰਹੀ ਹੈ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਨੇਕ ਇਨਸਾਨ ਆ।
ਹਾਂਜੀ।
ਔਰ ਮੌਕੇ ਦੀ ਸਰਕਾਰ ਬਹੁਤ ਵਧੀਆ ਢੰਗ ਨਾਲ ਚਲਾ ਰਹੇ ਆ।
ਹਾਂਜੀ।
ਤੇ ਚੰਗੇ ਕੰਮ ਕਰ ਰਹੇ ਆ।
ਹਾਂਜੀ।
ਤੇ ਮਤਲਬ ਕਿਸੇ ਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ ਇਸ ਵੇਲੇ।
ਹਾਂਜੀ।
ਕੋਈ ਮਤਲਬ ਆ ਜਿਹੜੀ ਰਿਸ਼ਵਤਖੋਰੀ ਵਗੈਰਾ ਦੀ, ਇਹ ਵੀ ਹੁਣ ਬਹੁਤ ਬੰਦ ਆ, ਕੋਈ ਗੱਲ ਨਹੀਂ ਹੈਗੀ।
ਹਾਂਜੀ, ਇੱਕ ਵੱਡੀ ਰਾਹਤ ਜਿਹੜੀ ਦਿੱਤੀ ਉਹਨਾਂ ਨੇ ਬਿੱਲ।
ਹਾਂ, ਜਿਹੜੇ ਉਹਨਾਂ ਨੇ ਬਿਜਲੀ ਦੇ ਬਿੱਲ ਦਿੱਤੇ ਜੀ, ਇਹ ਤਾਂ ਮਤਲਬ 85 ਤੋਂ 90% ਘਰਾਂ ਨੂੰ ਨਹੀਂ ਆ ਰਹੇ।
ਹਾਂਜੀ, ਉਹ ਗਰੀਬ ਬੱਚਿਆਂ ਦੇ ਕਿੰਨਾ, ਇਹ ਜਿਹੜੀ ਪਰਿਵਾਰ ਦਾ, ਹੁਣ ਕੱਲ੍ਹ ਵੀ ਸਰ ਇੱਕ ਮੇਰੇ ਨਾਲ ਇੰਟਰਵਿਊ ਸੀ, ਉਹ ਕਹਿੰਦੇ 40-45 ਹਜ਼ਾਰ ਰੁਪਏ ਤੁਸੀਂ ਰੱਖ ਲਓ, ਮਹੀਨੇ ਰੱਖ ਲਓ, ਮਹੀਨੇ ਦਾ, ਸਾਲ ਦਾ ਸੌਰੀ, ਉਹਨਾਂ ਦਾ ਬਚਦਾ।
ਹਾਂਜੀ।
ਉਹੀ ਉਹ ਵਿਚਾਰੇ ਕਿਤੇ ਉੱਧਰ ਲਾ ਲੈਣਗੇ।
ਦੇਖੋ, ਜਿਹੜਾ ਬਿਜਲੀ ਦਾ ਬਿੱਲ ਸੀਗਾ ਜੀ, ਇੱਕ ਗਰੀਬ ਆਦਮੀ ਨੂੰ ਵੀ 1500, 2000 ਤਾਂ ਆ ਹੀ ਜਾਂਦਾ ਸੀ।
ਬੱਚੇ ਦੀ ਪੜ੍ਹਾਈ 'ਚ ਲਾ ਬਿਲਕੁਲ ਆਉਂਦਾ ਸੀ।
ਕਿੱਥੋਂ ਦੇਣਾ ਜੀ ਇਹਨੂੰ? ਜਿਹੜਾ ਦਿਹਾੜੀ ਕਰਦਾ, ਉਹਦੇ ਲਈ ਦੇਣਾ ਬਹੁਤ ਔਖਾ ਸੀ। ਸਭ ਤੋਂ ਵੱਡਾ ਕੰਮ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨਾ ਜਿਹੜਾ ਬਿੱਲਾਂ ਦਾ ਕੀਤਾ ਨਾ, ਇਹ ਤਾਂ ਬਹੁਤ ਵਧੀਆ ਕੰਮ ਕੀਤਾ।
ਬਹੁਤ ਵਧੀਆ ਕੰਮ।
ਅਸੀਂ ਕਹਿੰਦੇ ਸ਼ਾਬਾਸ਼, ਉਹਨਾਂ ਦਾ ਰਹਿੰਦੀ ਜ਼ਿੰਦਗੀ ਤੱਕ ਉਹਨਾਂ ਦਾ ਨਾਂ ਰਹੇ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸਾਹਿਬ ਸਾਡੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਆ।
ਹਾਂਜੀ, ਇਹਨਾਂ ਬਾਰੇ ਵੀ ਹੁਣ ਤੁਹਾਨੂੰ ਮੈਂ ਗੱਲ ਕਰਨ ਲੱਗਾ ਸੀ। ਹਾਂਜੀ। ਜਿੱਦਾਂ ਹੁਣ ਆਪਣੇ ਕਹਿ ਦਈਏ ਇੱਕ ਆਪ ਸਰਕਾਰ ਨੇ ਸਾਨੂੰ ਜੋ, ਚਲੋ ਸਰਕਾਰਾਂ ਬਹੁਤ ਆਈਆਂ ਗਈਆਂ, ਹਾਂਜੀ, ਸਾਡੇ ਇਲਾਕੇ ਨੂੰ ਜੋ ਆਪ ਸਰਕਾਰ ਨੇ ਮਾਣ ਦਿੱਤਾ, ਹਾਂਜੀ, ਉਹ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਦਿੱਤਾ।
ਨਹੀਂ, ਨਹੀਂ।
ਜਿਹੜਾ ਰੈਂਕ ਦਿੱਤਾ, ਹਾਂਜੀ, ਕਿਸੇ ਸਰਕਾਰ ਨੇ ਸਾਡੇ ਹਲਕੇ ਨੂੰ ਨਹੀਂ ਦਿੱਤਾ। ਆਪਾਂ ਇਸ ਗੱਲ ਤੇ ਬੇਸ ਕਰਦੇ ਹਾਂ, ਆਪਾਂ ਕਿਸੇ ਨੂੰ ਚੰਗੀ ਮਾੜੀ ਨਹੀਂ ਕਹਿੰਦੇ।
ਨਹੀਂ, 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 ਸਾਰੇ
ਸਿਰਫ ਆਪ ਸਰਕਾਰ ਨੇ ਸਾਡੇ ਇਲਾਕੇ ਨੂੰ ਇੱਕ ਮਾਣ ਦਿੱਤਾ, ਜਿਹੜਾ ਕਿ ਰੈਂਕ ਦਿੱਤਾ ਡਿਪਟੀ ਸਪੀਕਰ ਦਾ।
ਹਾਂਜੀ।
ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਸਾਡੇ ਡਿਪਟੀ ਸਪੀਕਰ ਬਣੇ।
ਗੜ੍ਹਸ਼ੰਕਰ ਹਲਕੇ ਦਾ ਨਾਂ ਹੈ ਜੀ ਇਹਦੇ 'ਚ।
ਬਿਲਕੁਲ।
ਤੇ ਡਿਪਟੀ ਸਪੀਕਰ ਸਾਹਿਬ ਸਾਡੇ ਗੜ੍ਹਸ਼ੰਕਰ ਹਲਕੇ ਹਲਕੇ ਦੇ।
ਦੇ ਹੈ।
ਇਹ ਇਸ ਗੱਲ ਦਾ ਮਾਣ ਹੈ ਇੱਕ।
ਮਾਣ ਹੈ। ਅੱਜ ਤੋਂ ਪਹਿਲਾਂ ਕਦੇ ਵੀ ਸਾਡੇ ਹਲਕੇ ਨੂੰ, ਸਾਡੀ ਸੁਰਤ 'ਚ ਕਦੇ ਕੋਈ ਵੱਡਾ ਰੈਂਕ
ਮੇਰੇ ਖਿਆਲ ਕੈਬਨਿਟ ਮੰਤਰੀ ਤਾਂ ਬਹੁਤ, ਸਾਡੇ ਗੜ੍ਹਸ਼ੰਕਰ ਦੇ ਤਾਂ ਕੈਬਨਿਟ ਮੰਤਰੀ ਆਇਆ ਹੀ ਨਹੀਂ ਕੋਈ ਵੀ ਖਾਸ।
ਆਇਆ ਨਹੀਂ, ਆਇਆ ਨਹੀਂ, ਮੈਨੂੰ ਨਹੀਂ ਲੱਗਦਾ ਜੀ ਆਇਆ। ਤਾਂ ਉਸੇ ਬੇਸ ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਹਾਂਜੀ, ਹਾਂਜੀ।
ਤੇ ਉਸੇ ਬੇਸ ਤੇ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਤੇ ਸਰ, ਜਿੱਦਾਂ ਨਾ ਇਹ ਸਾਡੇ, ਮੈਂ ਕਹਿੰਦਾ ਜਦੋਂ ਦੀ ਆਪ ਸਰਕਾਰ ਨੇ ਜਿਹੜਾ ਸਾਨੂੰ ਇਹ ਬਹੁਤ ਵੱਡਾ ਮਾਣ ਦਿੱਤਾ ਹੈ ਜੀ, ਇਦਾਂ ਦਾ ਮਾਣ ਸਾਨੂੰ ਪਹਿਲਾਂ ਕਿਸੇ ਸਰਕਾਰ ਨਹੀਂ ਮਿਲਿਆ ਜੀ।
ਹਾਂਜੀ। ਨਹੀਂ, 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 ਬਹੁਤ ਵਧੀਆ ਮਾਣ ਦਿੱਤਾ।
ਹਾਂਜੀ। ਤੇ ਹੁਣ ਆਪਾਂ ਉਹਨਾਂ ਦੇ ਕੰਮਾਂ ਕਾਰਾਂ ਤੇ ਹੈ ਜੀ, ਜਿੱਦਾਂ ਜੀ ਸਾਡੇ ਹੁਣ ਆਪ ਸਰਕਾਰ, ਸਰਦਾਰ ਜੈ ਕਿਸ਼ਨ ਸਿੰਘ ਰੋੜੀ ਹੈ, ਹਾਂਜੀ, ਸਾਡੇ ਐਮਐਲਏ ਹੈ, ਹਾਂਜੀ, ਤੇ ਉਹ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਵੀ ਨੇ। ਹਾਂਜੀ। ਤੁਸੀਂ ਉਹਨਾਂ ਦੇ ਕੰਮਕਾਰ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਉਹਨਾਂ ਦੇ ਕੰਮਕਾਰ ਤੋਂ ਖੁਸ਼ ਹਾਂ ਜੀ ਬਹੁਤ।
ਹਾਂਜੀ।
ਮਤਲਬ ਆਹ ਦੇਖੋ, ਸਾਡੀ ਜਿਹੜੀ ਗੜ੍ਹਸ਼ੰਕਰ ਤੋਂ ਝੁੰਗੀਆਂ ਨੂੰ ਸੜਕ ਆ ਰਹੀ ਸੀ ਨਾ, ਇਹਦੇ 'ਚ 2-2 ਫੁੱਟ ਦੇ ਟੋਏ ਪਏ ਸੀਗੇ।
ਹਾਂਜੀ, ਹਾਂਜੀ।
ਇਹ ਅੱਜ ਉਹਨਾਂ ਨੇ ਬਣਾਈ, ਮਲਾਈ ਵਰਗੀ ਬਣੀ ਆ।
ਹਾਂਜੀ।
ਜਿਹੜਾ ਰਸਤਾ ਮਤਲਬ ਪੌਣੇ ਘੰਟੇ ਦਾ ਸੀ ਨਾ, ਅੱਜ ਅਸੀਂ 15 ਮਿੰਟ 'ਚ ਗੜ੍ਹਸ਼ੰਕਰ ਜਾ ਵੜਦੇ ਹਾਂ।
ਬਿਲਕੁਲ ਸਹੀ, ਇਹ ਗੱਲ ਤਾਂ ਤੁਹਾਡੀ ਮੈਂ ਵੀ ਮੰਨਦਾ।
ਬਹੁਤ ਵਧੀਆ ਸੜਕ। ਔਰ ਗੜ੍ਹਸ਼ੰਕਰ ਤੋਂ ਝੁੰਗੀਆਂ, ਝੁੰਗੀਆਂ ਤੋਂ, ਹਾਂਜੀ, ਇੱਧਰ ਹੈਬੋਵਾਲ, ਹੈਬੋਵਾਲ ਤੋਂ ਕਾਹਨਪੁਰ ਖੂਹੀ ਤੱਕ ਸੜਕ ਬਣਾਈ ਇਹਨਾਂ ਨੇ।
ਹਾਂਜੀ, ਹਾਂਜੀ।
ਔਰ ਬਹੁਤ ਵਧੀਆ ਸੜਕ ਬਣੀ।
ਠੀਕ ਹੈ ਜੀ।
ਤੇ ਸਾਡੇ ਹੁਣ ਜਿਹੜੇ ਰਸਤੇ ਦੀ ਪ੍ਰੋਬਲਮ ਨਾ, ਬਿਲਕੁਲ ਹੱਲ ਆ।
ਬਿਲਕੁਲ ਹੱਲ ਹੈ।
ਹਾਂਜੀ, ਹਾਂਜੀ।
ਬਿਲਕੁਲ। ਤੇ ਹੁਣ ਸਰ, ਇੱਕ ਸਾਡੀ ਨਾ ਜਵਾਨੀ ਨੂੰ, ਹਾਂਜੀ, ਕੋਹੜ ਬਹੁਤ ਬੜਾ ਲੱਗਿਆ।
ਹਾਂਜੀ, ਹਾਂਜੀ।
ਤੁਹਾਨੂੰ ਵੀ ਪਤਾ ਹੈ, ਹਾਂਜੀ, ਹਾਂਜੀ। ਮੈਨੂੰ ਵੀ ਪਤਾ ਆ।
ਤੇ ਮੈਂ ਇਹ ਵੀ ਤੁਹਾਨੂੰ ਪੁੱਛਣਾ ਨਾ ਕਿ ਆਪਣੇ ਪਿੰਡ ਵਿੱਚ ਉਹ ਕੋਹੜ ਕਿੰਨਾ ਕੁ ਹੈ ਕਿ ਕੰਟਰੋਲ 'ਚ?
ਸਾਡੇ ਪਿੰਡ 'ਚ ਕੰਟਰੋਲ 'ਚ ਹੀ ਆ, ਕੋਈ ਜ਼ਿਆਦਾ ਨਹੀਂ ਹੈਗਾ।
ਹਾਂਜੀ।
ਮਾੜਾ ਮੋਟਾ ਚਲੋ ਕੋਈ ਕਹਿੰਦੇ ਹੁੰਦੇ ਆ, ਸਿਆਣਿਆਂ ਦੀ ਕਹਾਵਤ ਆ ਵੀ ਕਣਕ 'ਚ ਕਾਂ ਗਿਆਰੀ ਤਾਂ ਹੁੰਦੀ ਹੀ ਆ।
ਹੁੰਦੀ ਹੈ, ਹੁੰਦੀ ਹੈ।
ਤੇ ਕੋਈ ਇੱਦਾਂ ਨਹੀਂ ਹੈ, ਕੋਈ ਲੰਬਾ ਚੌੜਾ ਹੈ ਨਹੀਂ।
ਠੀਕ ਹੈ ਜੀ।
ਤੇ ਕੰਟਰੋਲ 'ਚ ਹੀ ਆ।
ਕੰਟਰੋਲ 'ਚ ਹੀ ਆ।
ਮਤਲਬ ਇੱਦਾਂ ਨਹੀਂ ਹੈ ਵੀ ਲੈ ਵੀ ਚਾਰ ਉੱਧਰੋਂ ਆ ਗਏ, ਚਾਰ ਚਲੇ ਗਏ, ਚਾਰ, ਨਹੀਂ, ਨਹੀਂ, ਇਹ ਗੱਲ ਨਹੀਂ ਹੈ।
ਤੇ ਵੈਸੇ ਮੈਂ ਇੱਕ ਗੱਲ
ਵੈਸੇ ਸਾਰਿਆਂ ਪਿੰਡਾਂ 'ਚ ਇਹਨਾਂ ਦੀ ਕੋਸ਼ਿਸ਼ ਬਹੁਤ ਆ।
ਉਹੀ ਗੱਲ ਕਰਦਾ, ਇਹਨਾਂ ਨੇ ਉੱਪਰੋਂ ਠੱਲ੍ਹ ਪਾਤੀ ਹੈ ਜੀ।
ਹਾਂਜੀ, ਹਾਂਜੀ।
ਉੱਪਰੋਂ ਠੱਲ੍ਹ ਪਾਤੀ ਹੈ ਜੀ ਨਸ਼ੇ ਨੂੰ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਾਤੀ ਹੈ।
ਹਾਂਜੀ, ਹਾਂਜੀ।
ਹੁਣ ਸਰ ਇੱਕ ਗੱਲ ਮੈਂ ਕਹਿਣਾ, ਇੱਥੇ ਸਾਡੀ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਇਹ ਕਿ ਦੇਖੋ ਅਸੀਂ ਦੇਖੋ ਰਜਾਈ 'ਚ ਬੈਠੇ ਕਮੈਂਟ ਕਰ ਦਿੰਦੇ ਹਾਂ, ਸਰਕਾਰ ਤੇ ਨਸ਼ਾ ਨਹੀਂ ਰੁਕਦਾ। ਸਰਕਾਰ ਨੇ ਆਪਣੇ ਲੈਵਲ ਤੇ ਨਸ਼ਾ ਰੋਕਤਾ।
ਹਾਂਜੀ, ਹਾਂਜੀ।
ਮੈਂ ਹਿੱਕ ਠੋਕ ਕੇ ਕਹਿੰਦਾ ਰੋਕਤਾ।
ਰੋਕ ਦਿੱਤਾ।
ਹੁਣ ਸਾਨੂੰ ਦੇਖੋ, ਸਰਪੰਚ, ਪੰਚ, ਸਰਪੰਚ ਹੁੰਦਾ ਮੁੱਖ ਮੰਤਰੀ ਦਾ।
ਬਿਲਕੁਲ, ਬਿਲਕੁਲ।
ਪੰਚ ਹੁੰਦੇ ਮੰਤਰੀ। ਬਿਲਕੁਲ। ਠੀਕ ਹੈ ਜੀ, ਆਪਣਾ ਆਪਣਾ ਵਾਰਡ ਸਾਂਭਣ ਪੰਚ।
ਬਿਲਕੁਲ।
ਠੀਕ ਹੈ ਜੀ, ਸਰਪੰਚ ਸਾਂਭੇ ਪਿੰਡ ਆਪਣਾ। ਤੁਸੀਂ ਮੈਨੂੰ ਦੱਸੋ ਕਿੱਥੋਂ ਨਸ਼ਾ ਆਜੂ?
ਨਹੀਂ ਆ ਸਕਦਾ।
ਆਜੂ?
ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਾ ਸਰਪੰਚ ਬਣਨ ਤੋਂ ਬਾਅਦ ਚੌਂਕੀ ਚਲ ਗਿਆ।
ਹਾਂਜੀ।
ਚੌਂਕੀ ਵਾਲੇ ਕਹਿੰਦੇ ਵੀ ਸਾਨੂੰ ਇੱਕ ਵਾਰੀ ਆ ਕੇ ਦੱਸੋ ਤਾਂ ਸਹੀ ਤੁਸੀਂ।
ਉਹੀ ਤਾਂ ਗੱਲ ਹੈ।
ਕਹਿੰਦੇ ਜਿਸ ਵੇਲੇ ਤੁਸੀਂ ਦੱਸੋਗੇ ਨਾ, ਅਸੀਂ ਨਾ ਕਾਰਵਾਈ ਕਰੀਏ, ਫੇਰ ਤੁਸੀਂ ਸਾਨੂੰ ਕਿਹੋ।
ਉਹ ਤਾਂ ਦੇਖੋ, ਮੈਂ ਗੱਲ ਕਰਦਾ ਉਹੀ, ਇਹ ਚੌਂਕੀ ਵਾਲੇ ਛੱਡ ਦਿੰਦੇ ਆ, ਚੌਂਕੀ ਵਾਲੇ।
ਨਹੀਂ, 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 ਉਹ ਤਾਂ ਮੈਨੂੰ ਤਾਂ ਉਹਨਾਂ ਦੇ ਬਾਰ-ਬਾਰ ਫੋਨ ਆਉਂਦੇ।
ਪੁਲਿਸ ਨੂੰ
ਹਾਂਜੀ। ਕਹਿੰਦੇ ਜੇ ਕੋਈ ਗੱਲਬਾਤ ਹੋਵੇ ਉਸੇ ਵੇਲੇ ਸਾਨੂੰ ਦੱਸੋ।
ਬਿਲਕੁਲ ਜੀ।
ਅਸੀਂ ਨਾ ਬੰਦਾ ਚੱਕੀਏ, ਤੁਸੀਂ ਜੋ ਮਰਜ਼ੀ ਕਹੋ।
ਕਿਉਂਕਿ ਸਰ ਇਹ ਸਰਕਾਰ ਹੈ ਜਿਹੜੀ, ਇਸ ਡਿਪਟੀ ਸਪੀਕਰ ਸਾਹਿਬ ਨੇ ਸਾਫ਼ ਕਿਹਾ ਹੋਇਆ ਹੈ ਕਿ ਕੋਈ ਨਸ਼ੇ ਵਾਲਾ ਬੰਦਾ ਮੇਰੇ ਕੋਲ ਆਉਣਾ ਨਹੀਂ ਚਾਹੀਦਾ।
ਹਾਂ, ਹਾਂ, ਨਾਰਾਜ਼ ਹੈ ਜੀ ਉਹ।
ਨਾਰਾਜ਼ ਹੈ।
ਮੈਨੂੰ ਪਤਾ
ਨਸ਼ਾ ਲੜਾਈ ਦੇ ਵਿੱਚ ਕੋਈ ਨਹੀਂ ਆਉਣਾ ਚਾਹੀਦਾ।
ਨਸ਼ੇ ਵਾਲੇ ਬੰਦੇ ਤੋਂ ਨਾਰਾਜ਼ ਨੇ।
ਨਾਰਾਜ਼ ਨੇ, ਬਿਲਕੁਲ ਨਾਰਾਜ਼ ਨੇ ਜੀ। ਹਾਂ, ਉੱਦਾਂ ਕੋਈ ਗੱਲਬਾਤ ਹੈ, ਉੱਦਾਂ ਕੋਈ ਗੱਲਬਾਤ ਹੈ, ਤਾਂ ਉਹ ਕਹਿੰਦੇ ਸਾਡੇ ਕੋਲ ਪਰ ਨਸ਼ੇ ਦੇ ਮਾਮਲੇ 'ਚ ਮੈਂ ਨਾ ਕਿਸੇ ਦੇ ਪਿੱਛੇ ਜਾਣਾ ਤੇ ਨਾ ਮੈਂ ਹੈ ਨਾ ਜੀ, ਇਹ ਵੀ ਉਹਨਾਂ ਦਾ ਬਹੁਤ ਵੱਡਾ ਪੁਆਇੰਟ ਹੈ।
ਇੱਥੇ ਫੜ ਲਈਏ। ਲੱਖ ਵਾਰੀ ਆਓ। ਨਹੀਂ, ਨਾਰਾਜ਼ ਹੈ ਇਸ ਗੱਲ ਤੋਂ, ਸਾਨੂੰ ਵੀ ਪਤਾ।
ਇਸੇ ਕਰਕੇ ਪੁਲਿਸ ਨੂੰ ਵੀ ਉਹ ਉਹਨਾਂ ਨੇ ਹਦਾਇਤਾਂ ਦਿੱਤੀਆਂ ਹੋਈਆਂ ਨੇ। ਹੁਣ ਉੱਥੇ ਸਾਡੇ ਏਰੀਏ 'ਚ ਇੱਕ ਪਿੰਡ ਸੀ, ਉੱਥੇ ਵਿਕਦਾ ਸੀ ਨਸ਼ਾ ਜੀ ਸ਼ਰੇਆਮ।
ਅੱਛਾ, ਅੱਛਾ।
ਮਹਾਰਾਜ ਜੀ, ਉੱਥੇ ਜਿੰਦੇ ਲਵਾਤੇ ਉਹਨਾਂ ਨੇ। ਕਿਸੇ ਸਰਕਾਰ ਤੇ ਜਿੰਦੇ ਨਾ ਲੱਗੇ, ਇਹਨਾਂ ਨੇ ਜਿੰਦੇ ਲਵਾਤੇ। 5% ਵਿਕਦਾ ਹੋਊਗਾ ਇੱਧਰ ਉੱਧਰ ਹੋ ਕੇ, ਕਿਉਂਕਿ ਉਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਜੀ, ਅਸੀਂ ਵੀ ਦੇਖੀਏ ਸਾਰਾ ਕੁਝ। ਹੁਣ ਅਸੀਂ ਸਰਕਾਰ ਤੇ ਤਾਂ ਨਹੀਂ ਛੱਡ ਸਕਦੇ।
ਨਹੀਂ, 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 ਨਹੀਂ।
ਆਪ ਵੀ ਫਰਜ਼ ਨਿਭਾਓ ਨਾ।
ਬਿਲਕੁਲ, ਬਿਲਕੁਲ।
ਹੁਣ ਅਸੀਂ ਸਰਪੰਚ ਪੰਚ ਬਣਦੇ ਹਾਂ ਜੀ, ਸਾਰੇ ਪਿੰਡਾਂ ਦੀ ਗੱਲ ਕਰਦਾ ਮੈਂ।
ਬਿਲਕੁਲ।
ਉਹਨਾਂ ਨੂੰ ਸਰਪੰਚ ਪੰਚ ਸਿਰਫ ਉਹ ਨਾਮ ਦਾ ਨਹੀਂ ਬਣਾਇਆ, ਆਪਣੇ ਪਿੰਡ ਸਾਂਭੋ।
ਦੇਖੋ ਜੀ, ਉਹਨਾਂ ਦੀ ਜ਼ਿੰਮੇਵਾਰੀ ਤਾਂ ਇਹੀ ਆ।
ਹਾਂ, ਪਿੰਡ।
ਇਹ ਥੋੜ੍ਹਾ ਵੀ ਮੈਂ ਸਰਪੰਚ ਬਣ ਗਿਆ ਤਾਂ ਮੈਂ ਹੁਣ ਸਰਦਾਰ ਜੀ, ਸਰਪੰਚ ਸਾਹਿਬ, ਸਰਪੰਚ ਸਾਹਿਬ ਕਹਾਈ ਜਾਵਾਂ, ਮੈਂ ਕੰਮ ਕੁਛ ਨਾ ਕਰਾਂ।
ਕੰਮ ਕੁਛ ਨਾ।
ਉਹ ਨਹੀਂ ਗੱਲ ਬਣਦੀ।
ਹੈ ਨਾ ਜੀ?
ਸਾਨੂੰ ਸੇਵਾ ਜੋ ਦਿੱਤੀ ਆ, ਮਹਾਰਾਜ ਵੱਲੋਂ ਮਿਲੀ ਆ, ਉਹ ਸਾਨੂੰ ਕਰਨੀ ਚਾਹੀਦੀ।
ਕਰਨੀ ਚਾਹੀਦੀ ਆ। ਹੁਣ
ਸਭ ਤੋਂ ਬੜਾ ਕੰਮ ਤਾਂ ਦੇਖੋ ਜੀ ਸਰਪੰਚ ਦਾ ਹੁੰਦਾ।
ਸਰਪੰਚ ਦਾ ਹੁੰਦਾ ਜੀ।
ਸਰਪੰਚ ਨੇ ਜੇ ਕਰਨਾ, ਜੋ ਰੌੜੀ ਸਾਹਿਬ ਨੂੰ ਦੱਸਣਾ, ਉਹ ਵੀ ਸਰਪੰਚ ਨੇ ਦੱਸਣਾ, ਜੋ ਚੌਕੀ ਵਾਲਿਆਂ ਨੂੰ ਦੱਸਣਾ, ਉਹ ਵੀ ਜੇ ਹੁਣ ਅਸੀਂ ਲੁਕੋਈ ਜਾਵਾਂਗੇ ਤਾਂ ਉਹਨਾਂ ਨੂੰ ਕੀ ਪਤਾ ਲੱਗਣਾ?
ਹਾਂਜੀ। ਉਹ ਵੀ ਸਰਪੰਚ ਨੇ ਦੱਸਣਾ। ਉਹਨਾਂ ਨੂੰ ਕੀ ਪਤਾ ਲੱਗਣਾ ਜੀ? ਬਿਲਕੁਲ ਸਹੀ, ਬਿਲਕੁਲ। ਉਹੀ ਗੱਲ ਆ ਕਿ ਸਰਪੰਚ ਪੰਚ ਜੀ ਆਪਣੇ ਪਿੰਡ ਸਾਂਭ ਲੈਣਾ, ਪੰਚ ਆਪਣਾ ਵਾਰਡ ਸਾਂਭ ਲੈਣਾ, ਸਰਪੰਚ ਪਿੰਡ ਸਾਂਭ ਲੈਣਾ, ਮੈਂ ਕਹਿੰਦਾ ਨਸ਼ਾ ਆ ਹੀ ਨਹੀਂ ਸਕਦਾ।
ਬਿਲਕੁਲ, ਬਿਲਕੁਲ। ਨਹੀਂ ਆ ਸਕਦਾ ਜੀ, ਨਹੀਂ ਆ ਸਕਦਾ।
ਇਹ ਕੁਝ ਸਾਡੀਆਂ ਗਲਤੀਆਂ ਵੀ ਹੈ।
ਬਿਲਕੁਲ।
ਹੈ ਨਾ ਜੀ, ਅਸੀਂ ਹੁਣ ਕੁਝ ਡਰਦੇ ਵੀ ਹੈ। ਮੈਂ ਕਹਿੰਦਾ ਕਿ ਡਰਨ ਦੀ ਲੋੜ ਹੀ ਨਹੀਂ ਹੈਗੀ।
ਨਹੀਂ, ਨਹੀਂ, ਡਰਨਾ ਕਾਹਤੋਂ ਆ?
ਮੈਂ ਹੱਸਦਾ ਸੀ, ਇੱਕ ਮੈਡਮ ਸੀਗੀ, ਮੈਂ ਕਿਹਾ ਮੈਡਮ ਤੁਹਾਡੇ ਪਿੰਡ ਜਿੱਥੇ ਵੀ ਵਿਕਦਾ ਨਸ਼ਾ ਮੈਨੂੰ ਦੱਸੋ।
ਮੈਂ ਔਨ ਕੈਮ ਜਿੰਨੇ ਕਿ ਚੱਲ ਮੇਰੇ ਨਾਲ ਦਰਸ਼ਕ ਹੈਗੇ ਆਪਣੇ ਵੀਰ, ਮੇਰੇ ਹਰ ਇੱਕ ਚੱਲ ਆਪਣੇ ਹਲਕੇ ਦੇ ਜਿੰਨੇ ਕੁ ਵੀ ਜੁੜੇ ਹੋਏ ਵੀਰ, ਸੱਜਣ ਵੀਰ, ਹਰ ਪਿੰਡ 'ਚ 10-15 ਜੁੜੇ ਹੋਏ ਆ।
ਹਾਂਜੀ ਹਾਂਜੀ।
ਵੀ ਮੈਂ ਲਾਈਵ ਹੋ ਕੇ ਜਾਂਦਾ ਉੱਥੇ, ਮੈਂ ਚੁਕਾਣਾ, ਚਲੋ ਚੱਕੋ, ਕਿਹੜਾ ਆ, ਕਿੱਦਾਂ ਛੁੱਟ ਜਾਊਗਾ? ਪੁਲਿਸ ਛੱਡੇ ਨਹੀਂ ਸਕਦੀ।
ਨਹੀਂ, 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 ਨਹੀਂ।
ਤੇ ਅਸੀਂ ਲਾਈਵ ਹੋਣ ਦੀ ਸਾਨੂੰ ਲੋੜ ਨਹੀਂ, ਪੁਲਿਸ ਨੇ ਤਾਂ ਵੀ ਨਹੀਂ ਛੱਡਣਾ।
ਨਹੀਂ ਛੱਡਦੇ ਹੋਰ ਜੀ।
ਹੁਣ ਇਹ ਇੰਨੀ ਸਖਤਾਈ ਹੋ ਚੁੱਕੀ ਹੈ।
ਬਿਲਕੁਲ, ਬਿਲਕੁਲ।
ਜਦ ਦੀ ਇਹ ਆਪ ਸਰਕਾਰ ਆਈ ਹੈ, ਬਹੁਤ ਠੱਲ ਪਈ ਹੈ, ਪਰ ਹੁਣ ਜਿਹੜੀ ਚੀਜ਼ ਕਹਿੰਦੇ ਹੁੰਦੇ ਆ ਨਾ, ਹੌਲੀ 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 ਆਉਂਦੀ ਹੁੰਦੀ।
ਘਟਦੀ ਘਟਦੀ ਘਟਣੀ।
ਘਟਣੀ ਹੈ, ਯਕਦਮ ਤਾਂ ਕੋਈ ਚੀਜ਼ ਨਹੀਂ ਹੁੰਦੀ।
ਕਿਸੇ ਚੀਜ਼ ਨੂੰ ਕੰਟਰੋਲ 'ਚ ਲਿਆਉਣਾ, ਹਾਂਜੀ, ਟਾਈਮ ਤਾਂ ਲੱਗਦਾ।
ਚਿੱਟਾ ਤਾਂ ਲਿਆਤਾ ਨਹੀਂ ਕੰਟਰੋਲ 'ਚ, ਹੁਣ ਆਪਣਾ ਮੈਡੀਕਲ ਨਸ਼ਾ ਹੈ ਜੀ।
ਹਾਂਜੀ, ਹਾਂਜੀ।
ਹੁਣ ਮੈਡੀਕਲ ਨਸ਼ਾ ਹੋਇਆ, ਹੁਣ ਮੈਡੀਕਲ ਨਸ਼ੇ ਵੱਲ ਨੂੰ ਵੀ ਇਹ ਹੋ ਗਿਆ, ਹੱਥ ਧੋ ਕੇ, ਹੁਣ ਉਹ ਵੀ ਕੰਟਰੋਲ 'ਚ ਆ ਜਾਣਾ ਜਲਦੀ।
ਘਟ ਰਿਹਾ।
ਘਟ ਰਿਹਾ ਤੇ ਸਾਡੀ ਜਵਾਨੀ ਬਚ ਰਹੀ ਹੈ। ਬਿਲਕੁਲ। ਸਾਨੂੰ ਤਾਂ ਇਹ ਹੈ ਕਿ ਸਾਡੀ ਜਵਾਨੀ ਬਚੇ, ਇਹ ਜਿਹੜਾ ਕੁਰਾਹੇ ਪਈ ਹੋਈ ਸੀ ਇਹ ਤੋਂ ਵਾਪਸ ਆਵੇ ਤੇ ਆਪਣੇ ਪਿੰਡਾਂ ਦਾ ਵਿਕਾਸ ਕਰੇ, ਪਿੰਡਾਂ ਦੇ ਨਾਂ ਉੱਚੇ ਕਰਨ। ਹੁਣ ਦੇਖਿਆ ਜਾਵੇ ਹਿਮਾਚਲ, ਆਪਣੇ ਹਰਿਆਣੇ ਸਟੇਟ ਚੱਲ ਜਾਓ ਜੀ, ਕੁੜੀਆਂ ਦੇਖੋ ਉੱਧਰ ਪਹਿਲਵਾਨ ਆ, ਪਹਿਲਵਾਨ।
ਬਿਲਕੁਲ, ਬਿਲਕੁਲ।
ਬਾਕਸਰ ਆ। ਹੈਂ, ਅਸੀਂ ਕੁੜੀਆਂ ਨੂੰ ਬਾਹਰ ਨਹੀਂ ਕੱਢਦੇ ਆਪਣੀਆਂ ਨੂੰ।
ਨਾ, ਨਾ।
ਹੈ ਨਾ, ਇਹ ਸਾਡੀ ਬਹੁਤ ਬੜੀ ਗਲਤੀ ਹੈ ਜੀ। ਸਾਨੂੰ ਪਿੰਡ ਵਿੱਚ ਜਿੰਮ ਅਸੀਂ ਮੰਗਦੇ ਹਾਂ, ਸਰਪੰਚ ਜੀ ਗੱਲ ਸੁਣੋ ਹੁਣ।
ਹਾਂਜੀ, ਹਾਂਜੀ।
ਜਿੰਮ ਮੰਗਦੇ ਆ, ਜਿੰਮ ਚਾਹੀਦੀ ਜੀ ਕਿਹਦੇ ਲਈ? ਮੁੰਡਿਆਂ ਲਈ।
ਮੁੰਡਿਆਂ ਲਈ।
ਕੁੜੀਆਂ ਲਈ ਕਿਉਂ ਨਹੀਂ ਚਾਹੀਦੀ?
ਹਾਂ, ਕੁੜੀਆਂ ਵੀ ਬਰਾਬਰ ਦੀਆਂ ਹੱਕਦਾਰ ਆ।
ਅਸੀਂ ਇਹ ਕਹਿਣ 'ਚ ਹੀ ਅਸੀਂ ਕਹਿੰਦੇ, ਮੈਂ ਤੁਹਾਨੂੰ ਦੱਸਾਂ।
ਮੁੰਡਿਆਂ ਲਈ ਨਹੀਂ, ਕੁੜੀਆਂ ਲਈ ਵੀ ਉਨੀ ਆ।
ਅਸੀਂ ਕਹਿੰਦੇ ਹਾਂ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਰਿਹਾ। ਇਹ ਸਿਰਫ ਅਸੀਂ ਕਹਿੰਦੇ ਹਾਂ।
ਆਪੇ ਫਰਕ ਪਾਈ ਜਾਂਦੇ।
ਕਹਿੰਦੇ ਹਾਂ ਅਸੀਂ, ਹਾਂਜੀ, ਹਾਂਜੀ। ਪਰ ਕਰਦੇ ਨਹੀਂ।
ਨਹੀਂ, ਕਰਦੇ ਨਹੀਂ, ਕਰਦੇ।
ਫਰਕ ਕਰਦੇ ਪੂਰਾ।
ਕਰਦੇ ਆ ਜੀ, ਕਰਦੇ।
ਪਰ ਏਦਾਂ ਕਹਿ ਸ਼ੋਅ ਕਰਦੇ ਆ ਕਿ ਅਸੀਂ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਸਮਝਦੇ। ਜੇ ਮੁੰਡੇ ਕੁੜੀ 'ਚ ਤੁਸੀਂ ਫਰਕ ਨਹੀਂ ਸਮਝਦੇ ਤਾਂ ਤੁਸੀਂ ਜਿੰਮ ਮੰਗਦੇ ਹੋ। ਮੈਂ ਮੇਰੇ ਆਨਲਾਈਨ ਕੈਮਰੇ ਤੇ ਵੀ ਮੈਂ ਇਹੀ ਗੱਲ ਕਹਿਣਾ ਹੁੰਦਾ, ਕਈ ਵਾਰ ਜਿੰਮ ਮੰਗੀ ਵੀ ਕਿਸੇ ਪਿੰਡਾਂ ਨੇ, ਵੀ ਤੁਸੀਂ ਜਿੰਮ ਮੰਗੋ, ਦੋਹਾਂ ਲਈ ਮੰਗੋ।
ਹਾਂ, ਦੋਹਾਂ ਲਈ ਮੰਗੋ, ਦੋਹਾਂ ਲਈ।
ਕੁੜੀ ਲਈ ਵੀ ਮੰਗੋ, ਮੁੰਡੇ ਲਈ ਮੰਗੋ, ਹੈ ਨਾ?
ਉਹਨਾਂ ਲਈ ਵੀ ਉਨਾ ਜ਼ਰੂਰੀ ਹੈ।
ਜਿਹੜੀ ਕੁੜੀ ਸਾਡੀ ਭੈਣ ਸਾਡੀ ਕਿਸੇ ਦੂਏ 'ਚ ਆਪਣਾ ਉਹਦਾ ਧਿਆਨ ਹੈ, ਕਿਸੇ 'ਚ ਉਹ ਜਾਣਾ ਚਾਹੁੰਦੀ ਹੈ, ਕਿਸੇ ਐਥਲੀਟ 'ਚ ਜਾਂ ਬਾਕਸਿੰਗ 'ਚ ਜਾਂ ਕਿਤੇ ਕਬੱਡੀ 'ਚ, ਜਿਹੜੀ ਲਾਈਨ 'ਚ ਵੀ ਜਾਣਾ ਚਾਹੁੰਦੀ ਹੈ, ਸਾਨੂੰ ਉਹਨੂੰ ਜਾਣ ਦੇਣਾ ਚਾਹੀਦਾ।
ਜਾਣ ਦੇਣਾ ਚਾਹੀਦਾ।
ਉਹਨਾਂ ਦਾ ਜਿਹੜਾ ਟੈਲੈਂਟ ਹੈਗਾ ਉਹਦਾ ਦਿਖਾਲਣਾ ਦੇਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ।
ਹੁਣ ਕਿ ਆਪਣੇ ਇੰਡੀਅਨ ਟੀਮ, ਕ੍ਰਿਕਟ ਟੀਮ ਦੀ ਕੈਪਟਨ ਹੈ ਜਿਹੜੀ, ਉਹ ਹਰਮਨਪ੍ਰੀਤ ਕੌਰ ਹੈ ਪੰਜਾਬ ਦੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਹਾਕੀ 'ਚ ਕਿੱਡੇ ਪਲੇਅਰ ਮੁੰਡੇ ਪੰਜਾਬ ਦੇ ਆ।
ਠੀਕ ਹੈ।
ਕੈਪਟਨ ਵੀ ਪੰਜਾਬ ਦਾ ਹੈ।
ਬਿਲਕੁਲ, ਬਿਲਕੁਲ।
ਹੈ ਨਾ? ਤੇ ਆਪਾਂ ਇਸੇ ਕਰਕੇ ਕੁੜੀਆਂ ਨੂੰ ਥੋੜ੍ਹਾ ਪਹਿਲ ਦਈਏ।
ਪਹਿਲ ਦੇਣੀ।
ਜਿੰਨਾ ਅਸੀਂ ਕੁੜੀਆਂ ਨੂੰ ਘੁੱਟ ਕੇ ਰੱਖਦੇ ਹਾਂ, ਹੈ ਨਾ, ਜਿੰਨਾ ਦਬਾ 'ਚ ਰੱਖਦੇ ਹਾਂ, ਉਨਾ ਕੰਮ ਜ਼ਿਆਦਾ ਖਰਾਬ ਹੁੰਦਾ ਆ।
ਨਹੀਂ, ਨਹੀਂ, ਨਹੀਂ।
ਆਹ ਹੁਣ ਇੰਸਟਾ ਵਗੈਰਾ 'ਚ ਦੇਖ ਲਓ, ਇਹ ਮਾਪੇ ਇਹ ਝੱਲ ਲੈਂਦੇ ਆ।
ਇਹ ਝੱਲ ਲੈਂਦੇ ਸਭ।
ਪਰ ਜਿੰਮ ਜਾਂ ਆਪਣਾ ਇੱਥੇ ਇਹ ਕੋਈ ਖੇਡ 'ਚ ਪਾਉਣਾ, ਕਿਸੇ 'ਚ ਪਾਉਣਾ, ਉਹ ਨਹੀਂ ਝੱਲਣਾ।
ਨਹੀਂ,
ਨਹੀਂ ਪਾਉਂਦੇ।
ਨਾ, ਇਹ ਬਹੁਤ ਬੜੀ ਸਾਡੀ ਗਲਤੀ ਹੈ। ਤੇ ਬਾਕੀ ਸਰਪੰਚ ਸਾਹਿਬ ਜੀ, ਤੁਸੀਂ ਸਾਨੂੰ ਆਪਣਾ ਟਾਈਮ, ਜਿਹੜਾ ਕੀਮਤੀ ਟਾਈਮ ਆ, ਉਹ ਦਿੱਤਾ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ।
ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਸਿਰਫ ਸਾਡੇ ਏਰੀਏ ਦੇ, ਹਲਕੇ ਦੇ ਸਭ ਤੋਂ ਵੱਧ ਵੋਟਾਂ ਤੋਂ ਜੇਤੂ ਸਰਪੰਚ ਅੱਜ ਜੋ ਤੁਹਾਡੇ ਨਾਲ ਅਸੀਂ ਮਿਲਾਏ ਆ, ਕਿ ਮੈਨੂੰ ਨਹੀਂ ਲੱਗਦਾ ਇਹਨਾਂ ਤੋਂ ਵੱਧ ਕਿਸੇ ਨੇ ਜਿੱਤਿਆ ਹੈ। ਨਾ ਹੀ ਇੱਥੇ ਇਸ ਪਿੰਡ ਵਿੱਚ ਵੀ ਰਿਕਾਰਡ ਤੋੜ ਜਿੱਤਿਆ ਇਹ। 50 ਵੋਟਾਂ ਪਹਿਲਾਂ ਸੀ ਤੇ 213 ਵੋਟਾਂ ਕਰ ਗਏ ਆ। ਮੈਨੂੰ ਲੱਗਦਾ ਆਉਣ ਵਾਲੇ 203, ਸੌਰੀ, ਆਉਣ ਵਾਲੇ 50 ਸਾਲਾਂ ਤੱਕ ਕੋਈ ਤੋੜ ਨਹੀਂ ਸਕਦਾ।
203।
ਹਾਂ, ਸਰਬਸੰਮਤੀ ਨਾਲ ਬਣ ਕੇ ਗੱਲ ਹੋਰ ਆ, ਪਰ ਜਿੱਤ ਕੇ ਵੋਟਾਂ 'ਚੋਂ ਕੋਈ ਇਹ ਤੋੜਨੀਆਂ ਬਹੁਤ ਮੁਸ਼ਕਲ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਸਾਨੂੰ ਅੱਜ ਦਰਸ਼ਨ ਹੋਏ। ਬਹੁਤ ਬਹੁਤ ਧੰਨਵਾਦ ਸਰਪੰਚ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।